ਇਹਦੇ ਕੋਲ 7.5 ਕਿੱਲੇ, 8 ਕਿੱਲੇ ਜ਼ਮੀਨ ਦੇ ਇਹਦੇ ਕੋਲ ਪੈਲੀ, ਠੀਕ ਹੈ ਜੀ ਬਾਈ। 8 ਕਿੱਲੇ ਵਾਲੇ ਕੋਲ ਪੰਜ ਪੰਜ ਗੱਡੀਆਂ, ਐਡੀ ਵੱਡੀ ਕੋਠੀ, ਬ੍ਰਾਂਡਡ ਘੜੀਆਂ, ਬ੍ਰਾਂਡਡ ਮੋਬਾਈਲ, ਬ੍ਰਾਂਡਡ ਕੱਪੜੇ, ਕਿੱਥੋਂ ਆ ਗਏ ਬਾਈ ਦੱਸੋ?
ਇਹੀ ਸਵਾਲ ਤੁਸੀਂ ਲੀਡਰਾਂ ਨੂੰ ਕਿਉਂ ਨਹੀਂ ਕਰਦੇ? ਇਹੀ ਸਵਾਲ ਜਿਹੜਾ ਤੁਹਾਨੂੰ ਆਮ ਜਿਹੜੇ ਨੌਜਵਾਨ ਨੇ ਉਹ ਤਾਂ ਤੁਹਾਨੂੰ ਉਹਨਾਂ ਦੀਆਂ ਕੋਠੀਆਂ ਤੇ ਕਾਰਾਂ ਤਾਂ ਚੁੱਭਦੀਆਂ ਨੇ, ਤੁਸੀਂ ਲੀਡਰਾਂ ਨੂੰ ਕਿਉਂ ਨਹੀਂ ਕਰਦੇ? ਲੀਡਰਾਂ ਕੋਲੇ ਕੀ ਸੀ?
ਬਾਈ ਜੀ ਮੈਨੂੰ ਇੱਕ ਗੱਲ ਦੱਸੋ, ਤੁਸੀਂ ਕਹਿੰਦੇ ਲੀਡਰਾਂ ਦੇ ਕਿਉਂ ਨਹੀਂ ਕਰਦੇ? ਚਲੋ ਆ ਜਾਓ, ਇਸੇ ਗੱਲ ਤੇ ਆ ਜਾਂਦੇ ਆਪਾਂ।
ਹਾਂ, ਤੁਸੀਂ ਬੋਲ ਕੇ ਦਿਖਾਓ ਕਿਸੇ ਲੀਡਰ ਦੇ ਖਿਲਾਫ, ਫੇਰ ਸਵਾਲ ਤਾਂ ਫੇਰ ਹੈ।
ਠੀਕ ਹੈ ਜੀ, ਉਹ ਹਜ਼ਾਰ ਹੀ ਬੰਦਾ, 1000 ਬੰਦਾ ਲਾ ਲਓ, 1000 ਬੰਦਾ ਲਾ ਲਓ, ਉਹ 1000 ਚੋਂ 100 ਬੰਦਾ ਵੀ ਨਹੀਂ ਪਹੁੰਚਿਆ ਉੱਥੇ ਥਾਣੇ ਬਾਹਰ ਜਾਂ ਕਚਹਿਰੀਆਂ 'ਚ।
ਉਹ ਤਾਂ ਗੱਲ ਬਾਈ ਜੀ ਮੈਂ ਤੁਹਾਨੂੰ ਆਪਣੇ ਤੌਰ ਤੇ ਵੀ ਦੱਸ ਦਿੰਦਾ ਵੀ ਲੋਕ ਅੱਜ ਕੱਲ੍ਹ ਮਤਲਬੀ ਨੇ, ਪਰ ਫੇਰ ਵੀ ਤੁਸੀਂ ਦੇਖ ਲਿਓ 29 ਤਰੀਕ ਨੂੰ ਜਿੰਨੇ ਲੋਕਾਂ ਦੇ ਪੈਸੇ ਵਾਪਸ ਕਰਾਏ ਨੇ ਸਾਰੇ ਪਹੁੰਚਣਗੇ ਉੱਥੇ 29 ਤਰੀਕ ਨੂੰ ਕੋਰਟ ਦੋਨੇ। ਤੁਸੀਂ ਵੀ ਇੱਥੇ ਹੋ, ਤੁਸੀਂ ਵੀ ਦੇਖ ਲਿਓ।
ਇਹਨੇ ਆਪਣੀ ਸ਼ੁਰੂਆਤ ਕਿੱਥੋਂ ਕੀਤੀ ਸੀ? ਜਦੋਂ ਇਹ ਗੰਦੀ ਆਪਣੇ ਦੂਜੀਆਂ ਉਹ ਵੀਡੀਓ ਬਣਾਉਂਦੇ ਸੀ ਗਾਲਾਂ ਗੋਲੀ ਵਾਲੇ, ਠੀਕ ਨਹੀਂ? ਇਹ ਉੱਥੋਂ ਹੋ ਕੇ ਫੇਮਸ ਸਮਾਜ ਸੇਵੀ ਦਾ ਚੋਲਾ ਪਾ ਲਿਆ ਨੇ, ਠੀਕ ਹੈ ਜੀ।
ਉਹ ਕਹਿੰਦੇ ਹੁੰਦੇ ਆ ਦੇਰ ਆਏ ਦਰੁਸਤ ਆਏ, ਸੰਭਲ ਤਾਂ ਗਿਆ ਬੰਦਾ। ਜੇ ਕੋਈ ਨਸ਼ਾ ਕਰਦਾ, ਆਪਾਂ ਕਹਿੰਦੇ ਨੇ ਵੀ ਨਸ਼ਾ ਕਰਦਾ ਵੀ ਸੰਭਲ ਜੇ, ਵਧੀਆ ਗੱਲ ਹੈ। ਜੇ ਕੋਈ ਗਲਤ ਰਸਤਾ ਛੱਡ ਕੇ ਕੋਈ ਚੰਗੇ ਰਸਤੇ ਤੇ ਆਉਂਦਾ ਹੈ, ਇਹਦਾ ਮਤਲਬ ਲੋਕ ਤੁਹਾਡੇ ਵਰਗੇ ਉਹਨੂੰ ਚੰਗੇ ਰਸਤੇ ਤੇ ਆਉਣ ਨਾ ਦੇਣ।
ਨਹੀਂ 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 ਨਹੀਂ, ਰਾਜ ਸਿੰਘ ਖਾਲਸਾ ਨੇ ਮੈਨੂੰ ਦੱਸਣ ਵੀ ਦਿੱਤਾ ਮੈਂ ਕੌਣ ਬੋਲਦਾ ਕੌਣ ਨਹੀਂ। ਮੈਨੂੰ ਕਹਿੰਦਾ ਤੇਰੇ ਵਰਗੀਆਂ ਕਤੀੜਾਂ ਬਹੁਤ ਬੋਲਦੀਆਂ ਸਾਨੂੰ ਸਾਰਾ ਦਿਨ, ਸਾਨੂੰ ਕੋਈ ਫਰਕ ਨਹੀਂ ਪੈਂਦਾ। ਆਹ ਕੋਈ ਜਵਾਬ ਹੋਇਆ ਬਾਈ?
ਆ ਗਈ। ਹੁਣ ਉਹ ਗੱਲ ਵੀ ਆਪਾਂ ਕਲੀਅਰ ਕਰਦੇ ਆਂ, ਜਿਹੜਾ ਪੀਪੀ ਸੁਖਵਿੰਦਰ ਭਾਜੀ ਨੇ ਪਰਚਾ ਕਰਵਾਇਆਗਾ, ਜਦੋਂ ਰੰਗਰੇਟੇ ਵਰਗੇ ਬੋਲਦੇ ਆ ਸਮਾਜ ਪ੍ਰਤੀ, ਆਪਣੀਆਂ ਧੀਆਂ ਭੈਣਾਂ ਨੂੰ ਬੋਲਦੇ ਆ, ਜਾਤੀਵਾਦ ਦੇ ਵਿੱਚ ਜਿਹੜਾ ਵਿਵਾਦ ਖੜਾ ਕਰਨਾ ਚਾਹੁੰਦੇ ਆ ਉਹ ਪੰਜਾਬ ਦੇ ਵਿੱਚ ਪੰਜਾਬ ਨੂੰ ਅੱਗ ਲਾਉਣੀ ਚਾਹੁੰਦੇ ਨੇ, ਉਦੋਂ ਕਿਉਂ ਨਹੀਂ ਬੋਲਦੇ ਤੁਸੀਂ? ਤੁਹਾਨੂੰ ਭਾਨਾ ਸਿੱਧੂ ਤੇ ਜਿਹੜੇ ਦੋ ਚਾਰ ਹੋਰ ਨੇ ਉਹਨਾਂ ਦੇ ਗਰੁੱਪ ਵਾਲਿਆਂ ਨੂੰ ਕਿਉਂ ਤੁਸੀਂ ਉਹ ਕਰਦੇ ਹੋ?
ਠੀਕ ਹੈ ਜੀ, ਮੈਂ ਤਾਂ ਤਾਂ ਨਹੀਂ ਪਹੁੰਚਿਆ, ਪਰ ਲੱਖਾ ਸਿਧਾਣਾ, ਭਾਨਾ ਸਿੱਧੂ, ਜਗਦੀਪ ਰੰਧਾਵਾ ਇਹ ਕਿਉਂ ਨਹੀਂ ਪਹੁੰਚੇ ਉੱਥੇ, ਦੱਸੋ ਮੈਨੂੰ।
ਚਲੋ ਤੁਸੀਂ ਇਹ ਦੱਸ ਦਿਓ ਵੀ ਭਾਨੇ ਸਿੱਧੂ ਨੇ ਲੋਕਾਂ ਦੇ ਪੈਸੇ ਵਾਪਸ ਕਰਕੇ ਗੁਨਾਹ ਕਰਤਾ? ਹਾਂ ਜਾਂ ਨਾ 'ਚ ਜਵਾਬ ਦਿਓ। ਮੰਨ ਲਓ ਤੁਹਾਡਾ 10 ਲੱਖ ਰੁਪਈਆ ਡੁੱਬਿਆ ਪਿਆ ਹੋਵੇ,
ਹਾਂਜੀ,
ਤੁਹਾਨੂੰ 10,000 ਰੁਪਈਆ ਜੇ ਤੁਸੀਂ ਇੱਕ ਤਰ੍ਹਾਂ ਦਾ ਜੇ ਦੇ ਵੀ ਦੋਗੇ, ਮੈਂ ਨਹੀਂ ਕਹਿੰਦਾ, ਵੈਸੇ ਹੀ ਗੱਲ ਕਰਦੇ ਹਾਂ ਮੈਂ ਵੀ ਜੇ 10,000 ਰੁਪਈਆ ਤੁਸੀਂ ਦੇ ਵੀ ਦੋਗੇ, ਤੁਹਾਡਾ 9,90,000 ਰੁਪਈਆ ਵਾਪਸ ਆਉਂਦਾ ਹੈ, ਤੁਹਾਨੂੰ 10,000 ਕੀ ਦੁਖਦਾਗਾ?
ਜ਼ਮਾਨਤ ਹੋਈ, ਠੀਕ ਹੈ ਜੀ, ਉੱਥੇ ਰਫਤਾਰ ਨੇ ਆਪਣੇ ਲੱਡੂ ਵੰਡੇ ਕਚਹਿਰੀਆਂ ਦੇ ਵਿੱਚ। ਇੱਕ ਫਰੌਤੀ ਮੰਗਣ ਵਾਲੇ ਕੇਸ 'ਚ ਬੰਦੇ ਦੀ ਜ਼ਮਾਨਤ ਹੁੰਦੀ, ਉੱਥੇ ਲੱਡੂ ਵੰਡੇ ਜਾ ਰਹੇ ਕਚਹਿਰੀਆਂ 'ਚ। ਜੇ ਕੱਲ ਨੂੰ ਉਸੇ ਕੇਸ 'ਚ ਇਹਨੂੰ ਸਜ਼ਾ ਹੋ ਗਈ, ਰਫਤਾਰ ਲੱਡੂ ਵੰਡੂਗਾ ਦੁਬਾਰਾ?
ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਹਾਂ ਤੁਹਾਡਾ ਆਪਣਾ ਜਗਜੀਤ ਭੁੱਲਰ। ਦੋਸਤੋ, ਅੱਜ ਸਾਡੇ ਨਾਲ ਜੁੜੇ ਹੋਏ ਨੇ ਰਣਜੋਤ ਸਿੰਘ ਜੀ ਦੋਰਾਹਾ, ਜੋ ਕਿ ਅਕਸਰ ਸੁਰਖੀਆਂ ਦੇ ਵਿੱਚ ਰਹਿੰਦੇ ਨੇ ਆਪਣੇ ਲਾਈਵ ਰਾਹੀਂ। ਉਹ ਭਾਨੇ ਸਿੱਧੂ ਨੂੰ ਤੇ ਜਿਹੜੇ ਸਮਾਜ ਸੇਵੀ ਨੇ ਪੰਜਾਬ ਦੇ, ਉਹਨਾਂ ਨੂੰ ਨਿੰਦਦੇ ਨਜ਼ਰ ਆਉਂਦੇ ਨੇ। ਅੱਜ ਉਹਨਾਂ ਨਾਲ ਗੱਲਬਾਤ ਕਰਦੇ ਆ ਕਿ ਕੀ ਉਹਨਾਂ ਦੇ ਕੋਈ ਨਿੱਜੀ ਉਹਨਾਂ ਨਾਲ ਦੁਸ਼ਮਣੀ ਹੈ ਜਾਂ ਕੀ ਉਹਨਾਂ ਦੇ ਆਪਸ ਵਿੱਚ ਮਤਭੇਦ ਨੇ, ਪੂਰੀ ਜਾਣਕਾਰੀ ਲੈਂਦੇ ਆ ਤੇ ਕਰਦੇ ਆ ਗੱਲਬਾਤ। ਸਤਿ ਸ਼੍ਰੀ ਅਕਾਲ ਦੋਰਾਹਾ ਸਾਹਿਬ।
ਸਤਿ ਸ਼੍ਰੀ ਅਕਾਲ ਬਾਈ ਜੀ।
ਕੀ ਹਾਲ ਚਾਲ ਨੇ? ਹੋਰ ਠੀਕ ਠਾਕ?
ਵਧੀਆ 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 ਬਾਈ, ਤੁਸੀਂ ਸੁਣਾਓ, ਠੀਕ ਹੋ ਜੀ?
ਤੁਸੀਂ ਚਰਚਾ ਦੇ ਵਿੱਚ ਰਹਿੰਦੇ ਹੋ ਜੀ ਆਪਣੇ ਲਾਈਵ ਵੀਡੀਓ ਪਾ ਕੇ। ਤੁਸੀਂ ਅਕਸਰ ਹੀ ਭਾਨੇ ਸਿੱਧੂ ਵਰਗਿਆਂ ਨੂੰ ਜਾਂ ਹੋਰ ਜਿਹੜੇ ਸਮਾਜ ਸੇਵੀ ਨੇ ਪੰਜਾਬ ਦੇ, ਪੰਜਾਬ ਦੇ ਲੋਕਾਂ ਦੇ, ਜੋ ਲੋਕਾਂ ਦੇ ਦਿਲ ਦੀਆਂ ਗੱਲਾਂ ਕਰਦੇ ਨੇ ਜਾਂ ਲੋਕਾਂ ਦੀਆਂ ਸਮੱਸਿਆਵਾਂ ਹੱਲ ਕਰਦੇ ਨੇ, ਜਿਵੇਂ ਭਾਨਾ ਸਿੱਧੂ, ਜਿਹੜੇ ਵੀ ਪੈਸੇ ਡੁੱਬੇ ਹੋਏ ਸੀ ਏਜੰਟਾਂ ਦੇ ਵਿੱਚ, ਉਹਨਾਂ ਦੇ ਨਾਲ ਖੜਾ ਭਾਨਾ ਸਿੱਧੂ, ਤੁਸੀਂ ਉਹਨਾਂ ਨੂੰ ਨਿੰਦਦੇ ਨਜ਼ਰ ਆ ਰਹੇ ਹੋ ਵੀਡੀਓ ਦੇ ਵਿੱਚ, ਕੀ ਕਾਰਨ ਹੈ?
ਹਾਂਜੀ, ਹਾਂਜੀ ਬਾਈ, ਦੇਖੋ ਤੁਹਾਨੂੰ ਵੀ ਪਤਾ ਹੋਊਗਾ, ਇਹਨਾਂ ਨੇ ਕੋਈ ਨਵਾਂ ਤਾਂ ਸ਼ੁਰੂ ਕੀਤਾ ਨਹੀਂ ਹੈਗਾ ਇਹ ਕਿ ਹਾਂਜੀ ਆਪਣੇ ਕਿਸੇ ਨੂੰ ਏਜੰਟ ਨੂੰ ਕੋਲੋਂ ਪੈਸੇ ਕਢਾਉਣੇ ਜਾਂ ਜਿਵੇਂ ਵੀ ਹੈਗਾ ਵਾ। ਇੱਕ ਲੈਵਲ ਹੁੰਦਾ ਵਾ ਆਪਣੀ ਗੱਲਬਾਤ ਕਰਨ ਦਾ। ਜੇ ਆਪਾਂ ਆਪਣੀ ਮਰਿਆਦਾ ਤੋਂ ਬਾਹਰ ਹੋ ਕੇ ਨਿਕਲਦੇ ਆ, ਆਪਾਂ ਉਸ ਗੱਲਬਾਤ ਤੋਂ ਬਾਹਰ ਨਿਕਲਦੇ ਆ, ਫਿਰ ਆਪਣਾ ਵਿਰੋਧ ਸ਼ੁਰੂ ਹੋ ਜਾਂਦਾ ਬਾਈ, ਕੋਈ ਵੀ ਹੋਵੇ, ਕਿਸੇ ਦੀ ਵੀ ਤਰ੍ਹਾਂ ਦਾ ਹੋਵੇ, ਉਹ ਵਿਰੋਧ ਸ਼ੁਰੂ ਹੋ ਜਾਂਦਾ। ਇਹ ਕਦੋਂ ਤੋਂ ਲੱਗੇ ਹੋਏ ਨੇ ਐਜ ਸਮਾਜ ਸੇਵੀ? ਹਜੇ ਤੱਕ ਇਹਨਾਂ ਲੋਕਾਂ ਨੂੰ ਇਹੀ ਨਹੀਂ ਪਤਾ ਕਿ ਕਿਹਦੇ ਨਾਲ ਕਿਹੜੀ ਗੱਲ ਕਿਵੇਂ ਕਰਨੀ ਆ। ਬੰਦੇ ਦੀ ਪਛਾਣ ਹੁਣ ਪਤਾ ਕੀ, ਅੱਜ ਕੱਲ ਦੇ ਟਾਈਮ 'ਚ ਜ਼ਿਆਦਾਤਰ ਲੋਕ ਬੰਦੇ ਦੀ ਪਛਾਣ ਕੱਪੜਿਆਂ ਤੋਂ ਕਰਦੇ ਆ। ਕੱਪੜੇ ਚਾਹੇ ਵਧੀਆ ਪਾਏ ਹੋਣ, ਵਿਚਾਰ ਚਾਹੇ ਕੁਝ ਵੀ ਚੰਗੇ ਨਾ ਹੋਣ, ਅਗਲੇ ਨੇ ਫਿਰ ਵੀ ਕਹਿਣਾ ਯਾਰ ਵਧੀਆ ਬੰਦਾ ਲੱਗਦਾ ਇਹ, ਕੱਪੜੇ ਵਧੀਆ ਪਾਏ ਹੋਏ ਆ। ਪਰ ਅੰਦਰ ਦੇਖੋ ਤਾਂ ਸਹੀ, ਵਿਚਾਰ ਉਹਦੇ ਕਿਹੋ ਜਿਹੇ ਕਿਹੋ ਜਿਹੇ ਨਹੀਂ ਹੈਗੇ। ਹਾਂਜੀ ਹਾਂਜੀ, ਦੇਖੋ ਹੁਣ ਮੈਂ ਤੁਹਾਨੂੰ ਦੱਸਦਾ ਇੱਕ ਚੀਜ਼। ਹਾਂਜੀ, ਕਰੋ ਕਰੋ।
ਹਾਂਜੀ, ਮੈਂ ਕਿਹਾ ਵੀ ਭਾਨਾ ਸਿੱਧੂ ਅਕਸਰ ਹੀ ਮਰ ਕੇ ਉਹਨਾਂ ਨੇ ਦੇਖਿਆ ਵੀ ਕਰੋੜਾਂ ਰੁਪਈਆ ਲੋਕਾਂ ਦਾ ਜਿਹੜਾ ਪੰਜਾਬ ਦੇ ਲੋਕਾਂ ਦਾ ਡੁੱਬਿਆ ਹੋਇਆ ਸੀ, ਉਹ ਵਾਪਸ ਕਰਾਇਆ।
ਹਾਂਜੀ।
ਹੁਣ 10,000 ਰੁਪਈਆ ਦਾ ਇਲਜ਼ਾਮ ਲੱਗਿਆ ਉਹਨਾਂ ਤੇ, ਚੈਨੀ ਖੋਹਣ ਦਾ ਨਾ ਉਹ ਲੱਗਿਆ ਉਹਨਾਂ ਤੇ ਇਲਜ਼ਾਮ ਲੱਗਿਆਗਾ। ਤੁਹਾਨੂੰ ਲੱਗਦਾ ਕਿ ਇੱਕ ਬੰਦਾ ਜਿਹੜਾ ਯੂਟਿਊਬਰ ਸਭ ਤੋਂ ਪੰਜਾਬ ਦਾ ਪਹਿਲਾ ਯੂਟਿਊਬਰ ਸੀਗਾ ਉਹ, ਤੁਹਾਨੂੰ ਲੱਗਦਾ ਕਿ ਇਹੋ ਜਿਹੀਆਂ ਘਿਨਾਉਣੀਆਂ ਹਰਕਤਾਂ ਕਰ ਸਕਦਾ ਉਹ?
ਮੈਂ ਤੁਹਾਨੂੰ ਦੱਸਦਾ ਬਾਈ, ਇਹਦੇ ਵਿੱਚ ਇਹ ਸਮਝਣ ਨੂੰ ਨਾ ਆਪਾਂ ਨੂੰ ਥੋੜਾ ਪਿੱਛੇ ਜਾਣਾ ਪੈਣਾ, ਕਿੱਥੋਂ ਸਟਾਰਟ ਹੁੰਦਾ ਕੰਮ ਇਹ। ਦੇਖੋ, ਮੈਂ ਤੁਹਾਨੂੰ ਇੱਕ ਚੀਜ਼ ਦੱਸਦਾ, ਆਪਾਂ ਨੂੰ ਕੀ ਹੈ, ਆਪਾਂ ਨੂੰ ਉਹੀ ਚੀਜ਼ ਦਿਖਾਈ ਜਾ ਰਹੀ ਹੈ ਜਿਹੜੀ ਚੀਜ਼ ਆਪਾਂ ਦੇਖਣੀ ਚਾਹੁੰਦੇ ਆ। ਪਰਦੇ ਦੇ ਪਿੱਛੇ ਦੀ ਗੇਮ ਤਾਂ ਕੁਝ ਹੋਰ ਹੀ ਆ ਹੁਣ।
ਇਹਨਾਂ ਨੇ ਕੀ ਕੀਤਾ ਜੀ, ਆਪਣੇ ਰਾਜ ਸਿੰਘ ਖਾਲਸਾ ਵਾ ਇੱਕ ਮੁੰਡਾ, ਉਹਨੇ ਇੱਕ ਵੀਡੀਓ ਪਾਈ, ਮੈਂ ਉਹਨੂੰ ਕਾਲ ਲਾਈ, ਮੈਂ ਉਹਨੂੰ ਕਾਲ ਕੀਤੀ ਤੇ ਮੈਂ ਇਹਨੂੰ ਦੱਸਿਆ, ਮੈਂ ਕਿਹਾ ਮੈਂ ਆਪਣੇ ਤੇਰੇ ਤੋਂ ਭਾਈ ਸਵਾਲ ਕਰਨੇ ਆ, ਕਿਉਂਕਿ ਤੁਸੀਂ ਇਸ ਵੇਲੇ ਪੋਲੀਟੀਕਲ ਹੋ, ਤੁਸੀਂ ਕਹਿੰਦੇ ਹੋ ਹਰ ਵਾਰੀ ਪਿੰਡਾਂ 'ਚ ਖੜਾ ਖੜਾ ਕੇ ਲੋਕਾਂ ਨੂੰ ਸਵਾਲ ਕਰੋ। ਮੈਂ ਰਾਜ ਸਿੰਘ ਖਾਲਸਾ ਨੂੰ ਪਹਿਲਾ ਸਵਾਲ ਕੀਤਾ ਕਿ ਬਾਈ ਦੀਪ ਸਿੱਧੂ ਦਾ ਤੁਸੀਂ ਨਾਮ ਲੈਂਦੇ ਹੋ, ਜਦੋਂ ਦੀਪ ਬਾਈ ਤੁਹਾਡੇ ਨਾਲ ਰਲਣ ਆਇਆ ਸੀ ਤੁਸੀਂ ਰਲੇ ਨਹੀਂ। ਉਹਨੇ ਮੈਨੂੰ ਕੋਈ ਜਵਾਬ ਨਹੀਂ ਦਿੱਤਾ। ਦੂਜਾ ਸਵਾਲ ਮੈਂ ਉਹਨੂੰ ਕੀਤਾ, ਮੈਂ ਕਿਹਾ ਬਾਈ ਇੱਕ ਗੱਲ ਦੱਸ, ਆਪਾਂ ਸਿੱਧੂ ਮੂਸੇਵਾਲੇ ਬਾਈ ਦਾ ਨਾਮ ਲੈਂਦੇ ਹੋ, ਤੁਸੀਂ ਹਰ ਵੀਡੀਓ 'ਚ ਨਾਮ ਲੈਂਦੇ ਹੋ, ਜਦੋਂ ਉਹਦੇ ਲਈ ਤੁਸੀਂ ਵੋਟਾਂ ਕਿਉਂ ਨਹੀਂ ਮੰਗੀਆਂ? ਕਹਿੰਦਾ ਉਹ ਤਾਂ ਕਾਂਗਰਸ ਸੀ, ਅਸੀਂ ਕਾਂਗਰਸੀ ਦੇ ਮਕਾਨ ਨਹੀਂ ਜਾਂਦੇ, ਮੈਨੂੰ ਕਹਿੰਦਾ। ਚਲੋ ਮੈਂ ਕਿਹਾ ਕੋਈ ਗੱਲ ਨਹੀਂ। ਤੀਜੀ ਗੱਲ ਮੈਂ ਉਹਨੂੰ ਇੱਕ ਗੱਲ ਪੁੱਛੀ, ਮੈਂ ਕਿਹਾ ਯਾਰ ਤੁਸੀਂ ਦੇਖੋ ਕਦੇ ਕਿਸੇ ਦੀ ਫੋਟੋ ਪਾਉਂਦੇ ਹੋ, ਕਦੇ ਕਿਸੇ ਦੀ ਫੋਟੋ ਪਾਉਂਦੇ ਹੋ, ਉਹ ਫੋਟੋ ਪਾ ਕੇ ਦਿਖਾਉਂਦੇ ਹੋ ਕਿ ਇਹ ਇੱਕ ਦੂਜੇ ਦੇ ਵਿਆਹਾਂ ਤੇ ਜਾਂਦੇ ਆ, ਤੇ ਤੁਹਾਡਾ ਆਪਣਾ ਭਾਨਾ ਭਗੌੜਾ ਜਿਹੜਾ ਇੱਕ ਭਾਨੇ ਸਿੱਧੂ ਨਾਲ ਕੰਮ ਕਰਦਾ ਬੰਦਾ, ਉਹ ਜਦੋਂ ਮੀਤ ਹੇਅਰ ਦੇ ਵਿਆਹ ਤੇ ਜਾਂਦਾ ਤੁਸੀਂ ਉਹਦੀ ਫੋਟੋ ਕਿਉਂ ਨਹੀਂ ਪਾਉਂਦੇ ਫਿਰ? ਐਡੀ ਗੱਲ ਸੁਣਦੇ ਸਾਰ ਰਾਜ ਸਿੰਘ ਖਾਲਸਾ ਨੇ ਮੈਨੂੰ, ਮੈਂ ਦੱਸਣ ਵੀ ਦਿੱਤਾ ਮੈਂ ਕੌਣ ਬੋਲਦਾ ਕੌਣ ਨਹੀਂ, ਮੈਨੂੰ ਕਹਿੰਦਾ ਤੇਰੇ ਵਰਗੀਆਂ ਕਤੀੜਾਂ ਬਹੁਤ ਬੋਲਦੀਆਂ ਸਾਨੂੰ ਸਾਰਾ ਦਿਨ, ਸਾਨੂੰ ਕੋਈ ਫਰਕ ਨਹੀਂ ਪੈਂਦਾ। ਆਹ ਕੋਈ ਜਵਾਬ ਹੋਇਆ ਬਾਈ? ਤਰਕ ਨਾਲ ਤੁਸੀਂ ਹਿਸਾਬ ਨਾਲ ਜਵਾਬ ਦਿਓ ਆਪਣਾ ਸਾਡਾ।
ਨਹੀਂ, ਜੇ ਤੁਹਾਨੂੰ ਰਾਜ ਸਿੰਘ ਖਾਲਸਾ ਚਲੋ ਗਲਤ ਬੋਲ ਗਿਆ, ਤੁਹਾਨੂੰ ਕੁਝ ਵੀ ਜਿਹੜਾ ਤੁਸੀਂ ਕਿਹਾ ਵੀ ਉਹ ਬੋਲਿਆਗਾ।
ਹਾਂਜੀ।
ਤੁਹਾਡੀ ਕਦੇ ਭਾਨੇ ਸਿੱਧੂ ਨਾਲ ਗੱਲ ਹੋਈ ਹੈ?
ਮੇਰੀ ਜ਼ਿੰਦਗੀ 'ਚ ਨਹੀਂ ਜੀ ਹੋਈ ਕਦੇ ਬਾਈ।
ਫਿਰ ਤੁਸੀਂ ਉਹਨਾਂ ਨੂੰ ਕਿਉਂ ਨਿੰਦ ਰਹੇ ਹੋ? ਤੁਸੀਂ ਉਹਨਾਂ ਦਾ ਕੀ ਮਾੜਾ ਦੇਖ ਲਿਆ?
ਉਸੇ ਗੱਲ ਤੇ ਆਉਣਾ, ਮੈਂ ਉਸੇ ਗੱਲ ਤੇ ਆਉਣਾ। ਹੁਣ ਤੁਹਾਡੀ ਕਿੱਥੋਂ ਸਟਾਰਟ ਹੁੰਦਾ ਸਾਡਾ ਰੌਲਾ, ਕਿੱਥੋਂ ਸਟਾਰਟ ਹੋਇਆ? ਇਹਨਾਂ ਨੇ ਕੀ ਕੀਤਾ ਬਾਈ ਫਿਰ, ਚਲੋ ਮੈਂ ਅਗਲੇ ਦਿਨ ਇੰਟਰਵਿਊ ਦੇਤੀ ਆਪਣੇ ਲੱਖੇ ਦੇ ਖਿਲਾਫ ਤੇ ਇਹਦੇ ਬਰਾਜ ਸਿੰਘ ਖਾਲਸਾ ਦੇ, ਕਿ ਭਾਈ ਇਹ ਇਹਨਾਂ ਸਵਾਲਾਂ ਦੇ ਆਹ ਜਵਾਬ ਦਿੰਦੇ ਪਏ ਨੇ ਤੇ ਲੋਕਾਂ ਨੂੰ ਕਹਿੰਦੇ ਨੇ ਕਿ ਸਵਾਲ ਜਵਾਬ ਕਰੋ, ਤੇ ਆਪ ਜੇ ਇਹਨਾਂ ਨੂੰ ਸਵਾਲ ਕਰਦੇ ਆ ਤੇ ਇਹ ਕਹੇ ਜਾਂ ਪੁੱਠਾ ਪੈਂਦੇ ਨੇ, ਬੰਦਿਆਂ ਨੂੰ ਗਾਲਾਂ ਕੱਢਦੇ ਨੇ, ਪੁੱਠਾ ਬੋਲਦੇ ਨੇ। ਚਲੋ ਉਹਨਾਂ ਦਿਨਾਂ 'ਚ ਇੱਕ ਵੀਡੀਓ ਆ ਗਈ ਆਪਣੇ ਭਾਨੇ ਸਿੱਧੂ ਦੀ, ਜਦੋਂ ਕੁੜੀ ਨੂੰ ਕਹਿੰਦਾ ਮੈਂ ਤੇਰੀ ਜ਼ਬਾਨ ਖਿੱਚ ਲੂੰਗਾ ਜੀ। ਮੈਂ ਕਿਹਾ ਯਾਰ ਇਹ ਤਾਂ ਇਹਨਾਂ ਦਾ ਦਿਮਾਗ ਖਰਾਬ ਹੋ ਗਿਆ, ਪਰਸੋਂ ਚੌਥੇ ਇਹ ਮੇਰੇ ਨਾਲ ਬਕਵਾਸ ਕਰਕੇ ਹਟੇ ਆ ਤੇ ਹੁਣ ਇਹ ਫੇਰ ਕੁੜੀ ਨੂੰ ਲੱਗੇ ਹੋਏ, ਯਾਰ ਇਹ ਤਾਂ ਬਹੁਤ ਕੰਮ ਖਰਾਬ ਆ, ਯਾਰ ਇਹਨਾਂ ਦਾ ਇੰਨਾ ਦਿਮਾਗ ਖਰਾਬ ਆ, ਬਣਦੇ ਇਹ ਸਮਾਜ ਸੇਵੀ ਨੇ। ਮੈਂ ਕਿਹਾ ਯਾਰ ਹੁਣ ਇਹਦੇ ਖਿਲਾਫ ਕੀਤਾ ਕੀ ਜਾਵੇ। ਫਿਰ ਮੈਂ ਇੱਕ ਔਨ ਏਅਰ ਤੇ ਇੰਟਰਵਿਊ ਦਿੱਤੀ, ਬੈਨੀਪਾਲ ਭਾਜੀ ਲੱਗੇ ਹੋਏ ਨੇ ਉੱਥੇ ਜਾ ਕੇ ਮੈਂ ਇੱਕ ਇੰਟਰਵਿਊ ਕਰਕੇ ਆਇਆ ਉਸੇ ਵੀਡੀਓ ਲੈ ਕੇ ਲੱਖੇ ਆਪਣੇ ਭਾਨੇ ਦੀ, ਕਿ ਇਹ ਕੁੜੀ ਨੂੰ ਕਹਿੰਦਾ ਬਾਬਾ ਭਾਈ ਮੈਂ ਤੇਰੀ ਜ਼ਬਾਨ ਖਿੱਚ ਲੂੰ। ਉਹਦੇ ਵਿੱਚ ਮੈਂ ਉਹਨਾਂ ਨੇ ਹੈਡਿੰਗ ਵੀ, ਮੈਂ ਕਿਹਾ ਹੈਡਿੰਗ ਇਹੀ ਲਾਇਓ ਕਿ ਭਾਨਾ ਸਿੱਧੂ ਕਿੱਥੇ ਦਾ ਗੁੰਡਾ ਵਾ ਜਿਹੜਾ ਇਹ ਜ਼ਬਾਨਾਂ ਤੱਕ ਖਿੱਚਣ ਤੱਕ ਆ ਗਿਆ ਕੁੜੀਆਂ ਦੀਆਂ। ਇੱਕ ਕੁੜੀ ਆ ਭਾਜੀ, ਇੱਕ ਆਫਿਸ ਆਪਣੀ ਧੀ, ਆਪਣੀਆਂ ਭੈਣਾਂ ਹੀ ਲੱਗੀਆਂ ਹੋਈਆਂ ਨੇ, ਚਲੋ ਆਫਿਸ ਦੇ ਵਿੱਚ ਉਹ 15 ਜਾਂ 20 ਹਜ਼ਾਰ ਤੇ ਜੌਬ ਕਰਦੀਆਂ ਨੇ, ਠੀਕ ਨੀ, ਉਹ ਜੌਬ ਕਰਦੀਆਂ ਨੇ, ਚਲੋ ਆਪਣਾ ਪਰਿਵਾਰ ਪਾਲਦੀਆਂ ਨੇ। ਉਹ ਅੱਗੇ ਵੀਰ ਜੀ ਵੀਰ ਜੀ ਕਹਿ ਰਹੀ ਹੈ, ਚਾਹੇ ਵੀਰ ਨਹੀਂ ਵੀ ਕਹਿ ਰਹੀ, ਉਹ ਬਹਿਸ ਨਹੀਂ ਹੋਵੇ, ਪਰ ਇਹਦਾ ਮਤਲਬ ਨਹੀਂ ਬਣਦਾ ਸੀ ਤੂੰ ਮੈਨੂੰ ਜਾਣਦੀ ਨਹੀਂ, ਮੈਂ ਭਾਨਾ ਸਿੱਧੂ, ਤੂੰ ਉਹ ਕਹੀ ਜਾਂਦੀ ਮੈਂ ਜਾਣਦੀ ਨਹੀਂ, ਉਹ ਵੀਰ ਵੀਰ ਕਹਿ ਰਹੀ ਹੈ, ਇਹ ਕਹਿੰਦਾ ਮੈਂ ਤੇਰੀ ਜ਼ਬਾਨ ਖਿੱਚ ਲੂੰਗਾ ਆ ਕੇ, ਸਿੱਧਾ ਹੀ ਕਹਿ ਰਿਹਾ ਕੁੜੀ ਨੂੰ, ਦੱਸੋ।
ਜੀ।
ਕਮਾਲ ਹੈ ਯਾਰ, ਇਹ ਕੋਈ ਗੱਲ ਥੋੜਾ। ਫੇਰ ਇਹਨਾਂ ਨੇ ਕੀ ਕੀਤਾ, ਮੈਂ ਉਸ ਦਿਨ ਤੋਂ ਲੈ ਕੇ 10 ਦਿਨ ਹੋ ਗਏ ਸੀ ਕਿ ਭਾਈ 16 ਤਰੀਕ ਨੂੰ ਮੈਂ ਸੰਗਰੂਰ ਆਉਣਾ, ਸੰਗਰੂਰ ਆ ਜਾਓ। ਤੇ 16 ਨੂੰ ਮੈਂ ਸਵੇਰੇ 10, ਜਿਹਨੇ ਮੇਰੇ ਨਾਲ ਗੱਲ ਕਰਨੀ ਉਹ ਸੰਗਰੂਰ ਆ ਜਾਓ। ਵੀਡੀਓ ਪਈਆਂ ਨੇ, ਔਨ ਰਿਕਾਰਡ ਪਈਆਂ, ਸਾਰਾ ਕੁਝ ਔਨ ਰਿਕਾਰਡ ਦੇ ਵਿੱਚ ਆ, ਕੋਈ ਵੀ ਰਿਕਾਰਡ ਤੋਂ ਬਾਹਰ ਗੱਲ ਹੈ ਨਹੀਂ ਕਿ ਪ੍ਰੂਫ ਤੋਂ ਬਾਹਰ। ਮੈਂ 16 ਤਰੀਕ ਨੂੰ ਸੰਗਰੂਰ ਸਵੇਰੇ 10 ਵਜੇ ਪਹੁੰਚ ਗਿਆ। 10 ਵਜੇ ਪਹੁੰਚਣ ਸਾਰ ਉੱਥੇ ਮੈਂ ਦੇਖੋ 5 ਵੱਜ ਗਏ ਮੈਨੂੰ। 2 ਵਜੇ ਨੂੰ ਉਹ ਇੰਟਰਵਿਊ ਆ ਗਈ ਮੇਰੀ ਔਨ ਏਅਰ ਵਾਲੀ, 1:30 2 ਵਜੇ ਨੂੰ ਉਹ ਇੰਟਰਵਿਊ ਆ ਗਈ ਮੇਰੀ। ਚਲੋ ਬੈਨੀਪਾਲ ਭਾਈ ਨੇ ਮੈਨੂੰ ਕਹਿੰਦੇ ਤੇਰੀ ਇੰਟਰਵਿਊ ਆ ਗਈ, ਉਹ ਸ਼ੇਅਰ ਕਰ ਦਿਓ। ਮੈਂ ਕਿਹਾ ਭਾਜੀ ਹੁਣ ਤਾਂ ਮੈਂ ਆਪਣੇ ਇੱਥੇ ਬੈਠਾ, ਆਪਣੇ ਰੈਲੀ ਤੇ ਬੈਠਾ ਵਾਂ, ਘਰ ਜਾ ਕੇ ਸ਼ਾਮ ਨੂੰ ਕਰ ਦੂੰਗਾ ਘਰ ਪਹੁੰਚ ਕੇ, ਹੁਣ ਤਾਂ ਮੈਂ ਵੀ ਨਹੀਂ ਦੇਖ ਸਕਦਾ ਕੀ ਇੰਟਰਵਿਊ ਆਈ ਕੀ ਨਹੀਂ ਆਈ। ਚਲੋ ਇੰਟਰਵਿਊ ਚੱਲੀ, 5 ਵਜੇ ਨੂੰ ਕੀ ਹੋਇਆ, ਮੇਰੇ ਮੁੰਡੇ ਨਾਲ ਦੇ ਗਏ ਸੀ, ਉਹ ਵਾਪਸ ਆ ਗਏ, ਮੈਂ ਲੇਟ ਹੋ ਗਿਆ। ਉਹ ਅਗਲੇ ਦਿਨ ਸੀਐਮ ਸਾਹਿਬ ਦੀ 17 ਤਰੀਕ ਨੂੰ ਤੁਹਾਨੂੰ ਪਤਾ ਰੈਲੀ ਸੀ ਪੰਜਾਬ ਦੇ ਵਿੱਚ। ਮੈਨੂੰ ਉਹ ਮੁੰਡਿਆਂ ਨੇ ਬਠਿੰਡੇ ਜਾਣਾ ਸੀ, ਸੰਗਰੂਰ ਬੱਸ ਸਟੈਂਡ ਤੇ ਮੈਨੂੰ ਅਖੀਰਲੀ ਬੱਸ ਬਿਠਾਇਆ ਉਹਨਾਂ ਨੇ। ਚਲੋ ਮੈਂ ਬੱਸ 'ਚ ਬਹਿੰਦੇ ਸਾਰ ਆਪਣੀ ਵਾਈਫ ਨੂੰ ਫੋਨ ਕਰਤਾ ਕਿ ਮੇਰੀ 1% ਬੈਟਰੀ ਆ ਫੋਨ ਦੀ, ਜੇ ਫੋਨ ਬੰਦ ਹੋ ਗਿਆ ਫਿਕਰ ਨਾ ਕਰਿਓ। ਮੈਂ ਬੱਸ 'ਚ ਬਹਿ ਗਿਆ, 9 ਵੱਜ ਜਾਣੇ ਮੈਨੂੰ ਘਰੇ ਆਉਂਦੇ ਨੂੰ। ਇਹਨੇ 7:30 ਵਜੇ ਲਾਈਵ ਪਾਇਆ ਮੇਰੀ ਉਹ ਆਪਣੇ ਇੰਟਰਵਿਊ ਦੇਖ ਕੇ ਆਪਣੇ ਭਾਨੇ ਨੇ। ਉਹਦੇ ਵਿੱਚ ਇਹਨੇ ਕਈ ਚੀਜ਼ਾਂ ਅਪਸ਼ਬਦ ਬੋਲੇ। ਪਹਿਲੀ ਚੀਜ਼ ਦੇਖੋ, ਮੇਰਾ ਫੋਨ ਜਨਤਕ ਕਰਨ ਦਾ ਇਹਦਾ ਮਤਲਬ ਹੀ ਨਹੀਂ ਬਣਦਾ ਸੀ, ਇਹਨੇ ਜਨਤਕ ਕਰਤਾ ਮੇਰਾ ਫੋਨ ਸਕਰੀਨ ਦਿਖਾ ਕੇ। ਠੀਕ ਹੈ ਜੀ। ਪਹਿਲਾਂ ਕਹਿ ਰਿਹਾ ਵਾ ਫੋਨ ਬੰਦ, ਫੇਰ ਕਹਿੰਦਾ ਚੱਕਦਾ ਨਹੀਂ, ਫੇਰ ਕਹਿੰਦਾ ਨਾਟ ਰੀਚੇਬਲ। ਤਿੰਨ ਚੀਜ਼ਾਂ ਆ ਗਈਆਂ ਉੱਥੇ ਜੀ ਬਾਈ। ਫੇਰ
ਮੈਂ ਤੁਹਾਨੂੰ ਰੋਕੂੰਗਾ ਇੱਥੇ, ਮੈਂ ਤੁਹਾਨੂੰ ਰੋਕੂੰਗਾ ਇੱਥੇ।
ਹਾਂਜੀ।
ਮੰਨ ਲਓ ਤੁਹਾਡੇ ਨਾਲ ਕੋਈ ਤੂੰ ਤੂੰ ਮੈਂ ਮੈਂ ਹੋ ਗਈ ਫੋਨ ਤੇ, ਤੁਸੀਂ ਇੰਟਰਵਿਊ ਕਰਤੀ, ਉਹਨੇ ਲਾਈਵ ਹੋ ਕੇ ਤੁਹਾਨੂੰ ਬੋਲਤਾ।
ਹਾਂਜੀ ਹਾਂਜੀ ਬਾਈ।
ਕਾਨੂੰਨ ਹੈਗਾ ਬਾਈ ਜੀ, ਕਾਨੂੰਨ ਕੋਲੇ ਫਿਰ ਤੁਸੀਂ ਕਾਨੂੰਨ ਕੋਲੇ ਤੁਸੀਂ ਕੋਈ FIR ਦਰਜ ਕਰਾਉਂਦੇ ਵੀ ਮੈਨੂੰ ਕੋਈ ਬੰਦਾ ਧਮਕੀਆਂ ਦੇ ਰਿਹਾ। ਤੁਸੀਂ ਅੱਜ ਤੁਸੀਂ
ਨਹੀਂ ਨਹੀਂ ਨਹੀਂ, ਹਜੇ ਧਮਕੀ ਤੇ ਤਾਂ ਪਹੁੰਚੀ ਨਹੀਂ ਗੱਲ, ਹਜੇ ਧਮਕੀ ਤੇ ਨਹੀਂ ਬਾਈ ਪਹੁੰਚੀ ਗੱਲ, ਧਮਕੀ ਤੇ ਨਹੀਂ ਪਹੁੰਚੀ ਗੱਲ, ਹਜੇ ਧਮਕੀ ਤੇ ਨਹੀਂ ਪਹੁੰਚੀ, ਹਜੇ ਧਮਕੀ ਤੇ ਨਹੀਂ ਪਹੁੰਚੀ। ਇਹਨੇ 7:30 ਵਜੇ ਲਾਈਵ ਪਾਤਾ। ਜਿੱਥੋਂ ਲੋਕਾਂ ਨੂੰ ਹੋਇਆ ਕਿ ਰਣਜੋਤ ਡਰ ਗਿਆ, ਰਣਜੋਤ ਪਿੱਛੇ ਹੋ ਗਿਆ ਜਾਂ ਝੁੱਕ ਗਿਆ, ਜਿੱਥੋਂ ਗੱਲ ਸਟਾਰਟ ਹੋਈ।
ਨਹੀਂ, ਮੇਰਾ ਕਹਿਣ ਦਾ ਮਤਲਬ ਇਹ ਹੈ, ਮੇਰਾ ਕਹਿਣ ਦਾ
ਨਹੀਂ ਨਹੀਂ ਨਹੀਂ, ਮੈਂ ਤੁਹਾਡੀ ਗੱਲ ਸੁਣਦਾ, ਮੈਂ ਤੁਹਾਡੀ ਸਮਝ ਗਿਆ, ਤੁਸੀਂ ਜਿਹੜੀ ਗੱਲ ਕਹਿਣਾ ਮੈਂ ਤੁਹਾਨੂੰ ਉਸੇ ਗੱਲ ਤੇ ਆਉਣਾ। ਲੋਕਾਂ ਨੂੰ ਤਾਂ ਇਹ ਹੋ ਗਿਆ ਕਿ ਰਣਜੋਤ ਡਰ ਗਿਆ, ਫੋਨ ਨਹੀਂ ਚੱਕਿਆ ਜਾਂ ਕੁਝ ਹੋ ਗਿਆ। ਮੈਨੂੰ ਇੱਕ ਚੀਜ਼ ਦੱਸੋ, ਮੈਨੂੰ 5 ਵਜੇ ਕਿਹੜਾ ਕੋਈ ਮੈਸੇਜ ਆਇਆ ਹੋਇਆ ਸੀ ਕਿ 7:30 ਵਜੇ ਭਾਨਾ ਮੈਨੂੰ ਫੋਨ ਕਰੂਗਾ, ਮੇਰਾ ਫੋਨ ਚਾਰਜ ਚਾਹੀਦਾ ਵਾ, ਪਹਿਲੀ ਗੱਲ।
ਠੀਕ ਹੈ ਜੀ, ਮੈਂ ਇੱਕ ਇੱਕ ਪ੍ਰੂਫ ਦਊਂਗਾ ਤੁਹਾਨੂੰ, ਇੱਕ ਇੱਕ ਪ੍ਰੂਫ। 8:30 ਵਜੇ ਮੈਂ ਫੋਨ ਆ ਕੇ ਚਾਰਜਿੰਗ ਤੇ ਲਾਇਆ, ਆਉਂਦੇ ਸਾਰ ਮੇਰੇ ਕੋਲ ਮੈਸੇਜ ਵੱਜਦਾ ਇਹਦੇ ਮਿਸ ਕਾਲਾਂ ਦਾ, ਪਹਿਲਾ ਪ੍ਰੂਫ। ਦੂਜਾ, ਇਹਦਾ ਮੈਨੂੰ WhatsApp ਤੇ ਮੈਸੇਜ ਆਉਂਦਾ, ਹਾਈ ਕਾਲ ਮੀ ਭਾਨਾ ਸਿੱਧੂ। ਮੈਂ ਇਹਨੂੰ ਕਾਲ ਲਾਈ ਉਸੇ ਨੰਬਰ 'ਤੇ, ਹਜੇ ਵੀ ਮੈਸੇਜ ਪਿਆ ਇਹਦਾ ਮੇਰੇ ਕੋਲ। ਮੈਂ ਇਹਨੂੰ ਕਾਲ ਆਪ ਲਾਈ, ਇਹਨੇ ਚੱਕਿਆ ਨਹੀਂ। ਇਹਦੀ ਮੈਨੂੰ ਕਾਲ ਆਉਂਦੀ ਆ 10:15 ਵਜੇ ਰਾਤ ਨੂੰ। ਮੈਂ ਕਿਹਾ ਭਾਨੇ, ਮੈਂ ਇਸ ਵੇਲੇ ਹੁਣ ਸੁੱਤਾ ਪਿਆ, ਮੇਰੇ ਬੱਚੇ ਬੈਠੇ ਆ ਨਾਲ ਸੁੱਤੇ ਪਏ ਆ, ਉਹ ਰਾਤ ਨੂੰ ਰੌਲਾ ਪਊ, ਉੱਠੂਗੇ, ਸਵੇਰੇ ਗੱਲ ਕਰਦੇ ਆ ਆਪਾਂ। ਚਲੋ 8:30 ਵਜੇ ਇਹਨੇ ਮੈਨੂੰ ਫੋਨ ਕਰਨਾ ਸ਼ੁਰੂ ਕਰਤਾ। ਮੇਰੀ 9 ਵਜੇ ਅੱਖ ਖੁੱਲੀ, ਉੱਠਦੇ ਸਾਰ ਹੀ ਮੈਂ ਇਹਨੂੰ ਕਾਲ ਕੀਤੀ। ਇਹਨੇ ਕੋਈ ਹਾਏ ਨਹੀਂ, ਕੋਈ ਹੈਲੋ ਨਹੀਂ, ਮੈਨੂੰ ਮਾਵਾਂ ਭੈਣਾਂ ਦੀਆਂ ਗਾਲਾਂ ਕੱਢਣੀਆਂ ਸ਼ੁਰੂ ਕਰਤੀਆਂ ਬੰਦੇ ਨੇ।
ਤੁਹਾਡੇ ਕੋਲ ਸਬੂਤ ਹੈਗਾ ਇਹ ਗੱਲ ਦਾ?
ਮੈਂ ਦੱਸਦਾ ਤੁਹਾਨੂੰ, ਮੈਂ ਦਿੰਦਾ ਤੁਹਾਨੂੰ ਸਬੂਤ ਹੀ ਦਿੰਦਾ ਮੈਂ ਬਾਈ ਜੀ, ਮੈਂ ਤੁਹਾਨੂੰ ਸਬੂਤ ਦਿੰਦਾ ਹੁਣ। ਦੇਖੋ, ਮੇਰੀ 8 ਮਿੰਟ 2 ਸਕਿੰਟ ਗੱਲ ਹੋਈ ਸੀ ਉਦਣ ਇਹਦੇ ਨਾਲ। ਇਹਨਾਂ ਨੇ ਆਪਣੇ ਉਹ ਕੀਤਾ ਹੋਇਆ ਸੀਗਾ, ਸਪੀਕਰ ਔਨ ਸੀ, ਚਾਰ ਪੰਜ ਮੁੰਡੇ ਬੈਠੇ ਸੀ, ਰਿਕਾਰਡ ਇਹ ਕਰ ਰਹੇ ਸੀ ਸਾਰੀ ਗੱਲ। ਠੀਕ ਆ, WhatsApp ਕਾਲ ਸੀ ਉਹ WhatsApp ਕਾਲ ਸੀ, ਕਿਉਂਕਿ ਇਹਨੇ ਮੈਨੂੰ ਕਾਲਾਂ ਸਾਰੀਆਂ WhatsApp ਤੇ ਕੀਤੀ, ਮੈਂ ਵੀ WhatsApp ਕਾਲ ਕੀਤੀ ਇਹਨੂੰ। ਮੈਂ ਤਾਂ ਜ਼ਿੰਦਗੀ 'ਚ ਤੇ ਨਾਰਮਲ ਕਾਲ ਵੀ ਤੁਸੀਂ ਮੈਨੂੰ ਕਰੋਗੇ, ਮੈਂ ਜ਼ਿੰਦਗੀ 'ਚ ਨਾ ਰਿਕਾਰਡਿੰਗ ਕੀਤੀ ਆ ਤੇ ਨਾ ਕਰਨੀ ਆ ਇਹ ਕੁੱਤਾ ਕੰਮ, ਪਹਿਲੀ ਗੱਲ। ਪਰ ਇਹਨਾਂ ਨੇ ਤਾਂ ਰਿਕਾਰਡਿੰਗ ਕੀਤੀ ਹੋਈ ਆ, ਫਿਰ ਇਹ ਕਿਉਂ ਨਹੀਂ ਜਨਤਕ ਕਰ ਰਹੇ ਰਿਕਾਰਡਿੰਗ ਹੈ ਕੀ ਆ?
ਨਹੀਂ, ਮੇਰਾ ਕਹਿਣ ਦਾ ਮਤਲਬ ਇਹ ਆ ਵੀ ਲੋਕਾਂ ਦਾ ਵੀ ਸਵਾਲ ਆ ਇਹ। ਲੋਕ ਕਹਿੰਦੇ ਵੀ ਅੱਜ ਰਣਜੋਤ ਦੋਰਾਹਾ ਅੱਜ ਉਸ ਕੁੜੀ ਦੇ FIR ਦਰਜ ਤੇ ਅੱਜ ਛਾਲਾਂ ਮਾਰਦਾਗਾ, ਵੀ ਜਦੋਂ ਸਿੱਧੀ ਆਪਦੀ ਗੱਲਬਾਤ ਆ ਤੁਹਾਡੀ, ਤੁਸੀਂ ਆਪ ਕਿਉਂ ਨਹੀਂ ਸਪਸ਼ਟ ਕਰਦੇ ਗੱਲ, ਕਲੀਅਰ ਕਿਉਂ ਨਹੀਂ ਕਰਦੇ?
ਮੈਂ ਕਰਦਾ ਤੁਹਾਨੂੰ। ਮੈਂ ਇਹਨੂੰ ਇੱਕ ਗੱਲ ਕਹੀ, ਮੈਂ ਕਿਹਾ ਦੇਖ ਬੰਦਿਆਂ ਵਾਂਗੂ ਗੱਲ ਕਰ ਮੇਰੇ ਨਾਲ, ਮੈਂ ਕੋਈ ਬਾਹਲਾ ਛੋਟਾ ਨਹੀਂ ਜਾਂ ਤੂੰ ਕੋਈ ਬਾਹਲਾ ਵੱਡਾ ਨਹੀਂ ਹੈਗਾ ਜਿਹੜਾ ਤੂੰ ਮੈਨੂੰ ਗਾਲਾਂ ਕੱਢ ਰਿਹਾ। ਇਹਨਾਂ ਨੇ ਇੱਕ ਨੇ ਉੱਠ ਕੇ ਫੇਰ ਕਿਸੇ ਨੇ ਗਾਲ ਕੱਢਤੀ ਚਾਰਾਂ ਪੰਜਾਂ ਜਾਣੇ ਸਪੀਕਰ ਔਨ 'ਚ। ਮੈਂ ਕਿਹਾ ਜੇ ਤੂੰ ਮੈਨੂੰ ਹੁਣ ਗਾਲ ਕੱਢੀ, ਆਪਣਾ ਹਿਸਾਬ ਲਾ ਲਈ ਫਿਰ ਜਿਹੜੀ ਮੈਂ ਕਰੂੰਗਾ ਤੇਰੇ ਨਾਲ। ਇਹਨਾਂ ਨੇ ਮੈਂ ਫਿਰ ਜਿੰਨੀ ਮੇਰੇ ਤੋਂ ਗਾਲ ਬਾਹ ਹੋਈ ਉਨੀ ਗਾਲ ਪਾਈ। ਇਹ ਮੈਨੂੰ ਕਹਿੰਦਾ ਤੇਰੇ ਮੈਂ ਫੈਰ ਮਾਰੂੰ, ਇਹ ਕਹਿੰਦਾ ਮੈਂ ਤੇਰੇ ਫੈਰ ਮਾਰੂੰ। ਮੈਂ ਕਿਹਾ ਕਦੇ ਕੁੱਤੇ ਨੇ ਸੋਟੀ ਨਹੀਂ ਮਾਰੀ ਹੋਣੀ ਤੈਂ ਜਾਂ ਤੇਰੇ ਟੱਬਰ ਨੇ, ਇੱਕ ਗੱਲ ਤੈਨੂੰ ਦੱਸ ਦਿੰਦਾ, ਤੂੰ ਮੇਰੇ ਬਾਰੇ ਪਤਾ ਕਰ ਲਈ ਪਹਿਲਾਂ। ਮੈਂ ਕਿਹਾ ਤੇਰੇ ਤੋਂ ਇੱਜ਼ਤ ਵੀ ਵੱਧ ਹੋਊ, ਤੇਰੇ ਤੋਂ ਪੈਸਾ ਵੀ ਹੋਊ, ਸਭ ਕੁਝ ਵੱਧ ਹੋਊ ਤੇਰੇ ਨਾਲੋਂ। ਤੂੰ ਮੇਰੇ ਨਾਲ ਟਾਈਮ ਰੱਖ ਲੈ, ਚੱਲ ਆਪਾਂ ਉਸ ਟਾਈਮ ਤੇ ਆ, ਤੂੰ ਸੰਗਰੂਰ ਨਹੀਂ ਆਇਆ, ਹੁਣ ਟਾਈਮ ਰੱਖ ਲੈ। ਮੈਨੂੰ ਕਹਿੰਦਾ ਮੈਂ ਦੋਰਾਹੇ ਆ ਗਿਆ। ਮੈਂ ਕਿਹਾ ਜੇ ਤੂੰ ਦੋਰਾਹੇ ਨਾ ਆਇਆ, ਪਰਸੋਂ ਨੂੰ ਬਰਨਾਲੇ ਮੰਡੀ ਦਾ ਟਾਈਮ ਰੱਖ ਲੈ ਫਿਰ ਆਪਾਂ। ਠੀਕ ਹੈ ਜੀ। ਮੈਂ ਇਹਨੂੰ ਕਿਹਾ ਜੇ ਪ੍ਰੈਸ ਬੁਲਾਉਣੀ ਪ੍ਰੈਸ ਬੁਲਾਣੀ, ਦੂਜੀ ਤਰ੍ਹਾਂ ਦੇਖਣਾ ਦੂਜੀ ਤਰ੍ਹਾਂ ਦੇਖ ਲਈ, ਸਭ ਪਾਸੇ ਤੈਨੂੰ ਦਿਖਾ ਦੂੰ ਮੈਂ, ਸਾਰਾ ਪਾਸਾ ਦਿਖਾ ਦੂੰ। ਇਸ ਬੰਦੇ ਨੇ ਮੈਨੂੰ ਫੋਨ ਕੱਟਤਾ ਜੀ। ਮੈਂ ਅਗਲੇ ਦਿਨ ਤੱਕ ਉਡੀਕਦਾ ਰਿਹਾ, ਮੈਨੂੰ ਪਤਾ ਇਹਨੇ ਕਿੱਥੇ ਆਉਣਾ। ਇਹ ਜੇ ਕਤੀੜਾ ਤਾਂ ਸਿਰਫ ਫੇਸਬੁੱਕ ਤੇ ਬੋਲਣ ਵਾਲੀਆਂ ਨੇ ਇਹ। ਇਹਨਾਂ ਨੇ ਕੀ ਕੀਤਾ ਜੀ, ਫਿਰ ਅਗਲੇ ਦਿਨ ਸਵੇਰੇ ਮੈਂ ਸੁੱਤਾ ਪਿਆ ਵਾਂ, ਇੱਕ ਜਰਮਨੀ ਦੇ ਨੰਬਰ ਤੋਂ ਮੈਨੂੰ ਮੈਸੇਜ ਆਉਂਦਾ ਵਾ, ਭਾਨਾ ਸਿੱਧੂ ਸਾਡਾ ਭਰਾ ਆ, ਭਾਨਾ ਸਿੱਧੂ ਜਿੰਦਾਬਾਦ, ਅੱਗੇ ਮਾਂ ਦੀ ਗਾਲ, ਭਾਨਾ ਸਿੱਧੂ ਜਿੰਦਾਬਾਦ, ਤੇਰੇ ਤੇ ਤੇਰੇ ਪਰਿਵਾਰ ਨੂੰ ਘਰੋਂ ਚੱਕ ਕੇ ਲੈ ਜਾਵਾਂਗੇ, ਭਾਨਾ ਸਿੱਧੂ ਜਿੰਦਾਬਾਦ, ਮਾਵਾਂ ਭੈਣਾਂ ਦੀਆਂ ਗਾਲਾਂ। ਬਾਈ ਜੀ, ਕਿੱਥੇ ਦੀ ਸਿਆਣਪ ਆ? ਪਹਿਲਾਂ ਤਾਂ ਮੈਨੂੰ ਇਹ ਦੱਸੋ।
ਪਰ ਇਹ ਵੀ ਜੇ ਇਹ ਸਿਆਣਪ ਨਹੀਂ ਹੈਗੀ, ਸਿਆਣਪ ਇਹ ਵੀ ਨਹੀਂ ਹੈਗੀ ਵੀ ਤੁਸੀਂ ਬਰੋਬਰ ਉਹਨਾਂ ਗੱਲਾਂ ਦਾ ਜਵਾਬ ਦੇਵੋ। ਥਾਣੇ ਬਣੇ ਨੇ, ਕੋਰਟ, ਜਿਹੜਾ ਕਾਨੂੰਨ ਹੈ, ਕਾਨੂੰਨ ਤਾਂ ਤੁਸੀਂ ਵੀ ਹੱਥ 'ਚ ਲੈ ਰਹੇ ਹੋ।
ਮੈਂ ਕੋਰਟ, ਦੇਖੋ, ਜੇ ਮੈਂ ਕੋਰਟ ਨੂੰ ਆਪਣੇ ਹੱਥ 'ਚ ਲੈਣਾ ਹੁੰਦਾ ਨਾ, ਮੈਂ ਇਹਦੇ ਪਿੰਡ ਜਲੂਸ ਕੱਢ ਦਿੰਦਾ ਨਾ ਜਾ ਕੇ, ਜਲੂਸ ਕੱਢ ਦਿੰਦਾ, ਜਿੱਦਾਂ ਪੀਪੀ ਭਾਜੀ ਨੇ ਵੀ ਕੱਲ ਆਪਣਾ ਸਿਆਣਪ ਨਾਲ ਕੰਮ ਲਿਆ ਵੀ ਆਪਣੇ ਸੁਖਵਿੰਦਰ ਭਾਜੀ ਨੇ, ਉਹਨਾਂ ਨੇ ਵੀ ਪਰਚਾ ਦਰਜ ਕਰਾਇਆ ਕੱਲ ਡਾਕਟਰ ਤੇ, ਗੁਰਿੰਦਰ ਤੇ। ਜੇ ਮੇਰੇ 'ਚ ਸਿਆਣਪ ਨਾ ਹੁੰਦੀ, ਮੈਂ ਇਹਦਾ ਪਿੰਡ ਜਾ ਕੇ ਇਹਦਾ ਜਲੂਸ ਕੱਢ ਦਿੰਦਾ ਭਾਨੇ ਦਾ। ਇਹ ਮੇਰਾ ਕੁਝ ਵੀ ਨਹੀਂ ਕਰ ਸਕਦਾ ਸੀ, ਜਿੰਨੀਆਂ ਇਹਨਾਂ ਨੇ ਮੈਨੂੰ ਗਾਲਾਂ ਕਢਾਈਆਂ ਬਾਹਰਲੇ ਨੰਬਰਾਂ ਤੋਂ।
ਨਹੀਂ ਰਣਜੋਤ, ਇੱਕ ਗੱਲ ਤੁਸੀਂ ਉਹ ਗੱਲ ਛੇੜੀ ਹੈਗੀ, ਹੁਣ ਉਹ ਗੱਲ ਵੀ ਆਪਾਂ ਕਲੀਅਰ ਕਰਦੇ ਆਂ। ਜਿਹੜਾ ਪੀਪੀ ਸੁਖਵਿੰਦਰ ਭਾਜੀ ਨੇ ਪਰਚਾ ਕਰਵਾਇਆਗਾ, ਜਦੋਂ ਰੰਗਰੇਟੇ ਵਰਗੇ ਬੋਲਦੇ ਆ, ਸਮਾਜ ਪ੍ਰਤੀ ਆਪਣੀਆਂ ਧੀਆਂ ਭੈਣਾਂ ਨੂੰ ਬੋਲਦੇ ਆ, ਜਾਤੀਵਾਦ ਦੇ ਵਿੱਚ ਜਿਹੜਾ ਵਿਵਾਦ ਖੜਾ ਕਰਨਾ ਚਾਹੁੰਦੇ ਆ ਉਹ ਪੰਜਾਬ ਦੇ ਵਿੱਚ, ਪੰਜਾਬ ਨੂੰ ਅੱਗ ਲਾਉਣੀ ਚਾਹੁੰਦੇ ਨੇ, ਉਦੋਂ ਕਿਉਂ ਨਹੀਂ ਬੋਲਦੇ ਤੁਸੀਂ?
ਹਾਂਜੀ ਹਾਂਜੀ ਹਾਂਜੀ।
ਤੁਹਾਨੂੰ ਭਾਨਾ ਸਿੱਧੂ ਤੇ ਜਿਹੜੇ ਦੋ ਚਾਰ ਹੋਰ ਨੇ ਉਹਨਾਂ ਦੇ ਗਰੁੱਪ ਵਾਲਿਆਂ ਨੂੰ ਕਿਉਂ ਤੁਸੀਂ ਉਹ ਕਰਦੇ ਹੋ?
ਭਾਜੀ, ਪਹਿਲੀ ਗੱਲ ਤਾਂ ਮੈਂ ਉਹੀ
ਨੈਟਵਰਕ ਦੀ ਪ੍ਰੋਬਲਮ ਆ ਰਹੀ ਹੈ।
ਹਾਂ, ਸੌਰੀ, ਫੋਨ ਆ ਗਿਆ ਸੀ ਵਿੱਚ। ਮੈਂ ਤੁਹਾਡੇ ਕੋਲ ਉਸੇ ਚੀਜ਼ ਤੇ ਆਉਣਾ ਇੱਕ ਗੱਲ।
ਜੀ। ਹੂੰ
ਮੈਨੂੰ ਕੰਮ ਐਜ ਏ ਸਮਾਜ ਸੇਵੀ ਐਜ ਏ ਕੰਮ ਸ਼ੁਰੂ ਕੀਤੇ ਨੂੰ 7 ਜਾਂ 8 ਮਹੀਨੇ ਹੋਏ ਆ ਵੱਧ ਤੋਂ ਵੱਧ, ਪਹਿਲੀ ਗੱਲ।
ਹੂੰ
ਦੂਜੀ ਗੱਲ, ਡਾਕਟਰ ਤਾਂ ਕਿੰਨੇ ਦੇਰ ਤੋਂ ਬੋਲਦਾ, ਫੇਰ ਭਾਨੇ ਸਿੱਧੂ ਹੁਣੀ, ਲੱਖੇ ਸਿਧਾਣੇ ਹੁਣੀ ਕਿਉਂ ਨਹੀਂ ਬੋਲੇ? ਇਹ ਤਾਂ ਕਾਫੀ ਚਿਰ ਤੋਂ ਨੇ ਸਮਾਜ ਸੇਵੀ ਬਣੇ ਹੋਏ।
ਬੋਲਦੇ ਕਿਉਂ ਨਹੀਂ? ਬੋਲਦੇ ਨੇ,
ਨਹੀਂ ਬੋਲੇ ਡਾਕਟਰ ਦੇ ਖਿਲਾਫ ਕਦੇ ਭਾਈ, ਕਦੇ ਵੀ ਨਹੀਂ ਬੋਲੇ ਡਾਕਟਰ ਦੇ ਖਿਲਾਫ।
ਬੋਲਦੇ ਨੇ, ਬੋਲਦੇ ਕਿਉਂ ਨਹੀਂ? ਬੋਲਦੇ ਆ ਬਈ, ਬੋਲਦੇ ਕਿਉਂ ਨਹੀਂ? ਬੋਲਦੇ ਨੇ,
ਨਹੀਂ ਬੋਲੇ ਬਾਈ ਡਾਕਟਰ ਦੇ ਖਿਲਾਫ। ਕੀ ਕੀਤੀ ਇਹਨਾਂ ਨੇ ਕਾਰਵਾਈ?
ਡਾਕਟਰ ਦੇ ਖਿਲਾਫ ਵੀ ਬੋਲਦੇ ਨੇ, ਇੱਕ ਹੋਰ ਹੈਗਾ ਉਹਦੇ ਖਿਲਾਫ ਵੀ ਬੋਲਦੇ ਨੇ, ਜਿੰਨੇ ਵੀ ਸਮਾਜ ਦੇ ਵਿੱਚ ਪੰਜਾਬ ਦੇ ਵਿੱਚ ਜਿਹੜਾ ਅੱਗ ਲਾਉਣੀ ਚਾਹੁੰਦੇ ਨੇ ਉਹਨਾਂ ਦੇ ਖਿਲਾਫ ਬੋਲਦੇ ਨੇ ਉਹ, ਪੰਜਾਬ ਦੇ ਹਰੇਕ ਮੁੱਦੇ ਤੇ ਬੋਲਦੇ ਨੇ।
ਮੈਂ ਦੱਸਦਾ ਹੁਣ, ਮੈਂ ਦੱਸਦਾ ਤੁਹਾਨੂੰ ਮੈਂ ਇੱਕ ਐਗਜ਼ਾਮਪਲ ਦਿੰਨਾ ਤੁਹਾਨੂੰ, ਇੱਕ ਐਗਜ਼ਾਮਪਲ ਦਿੰਨਾ।
ਹੂੰ
ਡਾਕਟਰ ਦੇ ਖਿਲਾਫ ਇੱਥੇ ਜੱਟਾਂ ਦਾ ਲੁਧਿਆਣੇ ਕਮਿਸ਼ਨਰ ਦੇ ਦਫ਼ਤਰ ਇਕੱਠ ਹੋਇਆ।
ਹੂੰ
ਮੈਂ ਉੱਧਰ ਰੈਲੀ ਤੇ ਸੀ 16 ਤਰੀਕ ਨੂੰ ਆਪਣੇ ਸੇਖੋਂ ਸਾਹਿਬ ਦੀ ਸੰਗਰੂਰ,
ਹੂੰ
ਠੀਕ ਹੈ ਜੀ। ਮੈਂ ਤਾਂ ਤਾਂ ਨਹੀਂ ਪਹੁੰਚਿਆ, ਪਰ ਲੱਖਾ ਸਿਧਾਣਾ, ਭਾਨਾ ਸਿੱਧੂ, ਜਗਦੀਪ ਰੰਧਾਵਾ ਇਹ ਕਿਉਂ ਨਹੀਂ ਪਹੁੰਚੇ ਉੱਥੇ? ਦੱਸੋ ਮੈਨੂੰ, ਡਾਕਟਰ ਦੇ ਖਿਲਾਫ।
ਹੁਣ ਕੱਲਾ ਬੰਦਾ ਕਿੱਥੇ ਕਿੱਥੇ ਪਹੁੰਚੇ? ਤੁਸੀਂ ਗੱਲ ਕਰਦੇ ਹੋ,
ਭਾਜੀ ਤਿੰਨ ਨਹੀਂ, ਲੱਖਾ ਸਿਧਾਣੇ ਦੀ ਟੀਮ ਆ ਪੂਰੀ, ਟੀਮ ਦਾ ਮੈਂਬਰ ਕੋਈ ਵੀ ਨਹੀਂ ਪਹੁੰਚਿਆ ਭਾਜੀ।
ਮੇਰੀ ਗੱਲ ਸੁਣੋ, ਪੂਰੀ ਟੀਮ ਦਾ ਮੈਸੇਜ ਕਈ ਵਾਰ ਹੋ ਜਾਂਦਾ ਵੀ ਇਹ ਹਰੇਕ ਥਾਂ ਬੰਦਾ ਨਹੀਂ ਪਹੁੰਚ ਸਕਦੇ, ਸਾਰੇ ਬੰਦੇ ਨਹੀਂ ਪਹੁੰਚ ਸਕਦੇ, ਪਰ ਤੁਸੀਂ
ਨਹੀਂ, ਇੱਕ ਬੰਦਾ ਵੀ ਨਹੀਂ ਪਹੁੰਚਿਆ ਇਹਨਾਂ ਦੀ ਟੀਮ ਦਾ, ਇੱਕ ਮੈਂਬਰ ਵੀ ਨਹੀਂ ਪਹੁੰਚਿਆ ਟੀਮ ਦਾ। ਦੱਸ ਦਿਓ ਕਿਹੜਾ ਪਹੁੰਚਿਆ, ਦੱਸ ਦਿਓ ਮੈਨੂੰ।
ਚਲੋ ਤੁਸੀਂ ਇਹ ਦੱਸ ਦਿਓ ਵੀ ਭਾਨੇ ਸਿੱਧੂ ਨੇ ਲੋਕਾਂ ਦੇ ਪੈਸੇ ਵਾਪਸ ਕਰਕੇ ਗੁਨਾਹ ਕਰਤਾ? ਹਾਂ ਜਾਂ ਨਾ 'ਚ ਜਵਾਬ ਦਿਓ।
ਇਹ ਗੱਲ ਤੇ ਤਾਂ ਮੈਂ ਕਹਿੰਦਾ ਹੀ ਨਹੀਂ ਪਿਆ ਤੁਹਾਨੂੰ, ਮੈਂ ਤੁਹਾਨੂੰ ਇਸ ਗੱਲ ਤੇ ਤਾਂ ਆ ਹੀ ਨਹੀਂ ਰਿਹਾ।
ਭਾਨਾ ਸਿੱਧੂ 10,000 ਰੁਪਈਆ ਲੈ ਸਕਦਾ ਹੈ? ਤੁਸੀਂ ਆਪਦੇ ਜ਼ਮੀਰ ਨੂੰ ਮਰ ਕੇ
ਲੈ ਸਕਦਾ, ਲੈ ਸਕਦਾ, ਮੈਂ ਲੈ ਸਕਦਾ।
ਚੈਨੀ ਖੋਹ ਸਕਦਾ ਚੈਨੀ ਖੋਹ ਸਕਦਾ ਗਾ?
ਤੁਹਾਨੂੰ 10,000 ਦਿੰਦਾ, 10 ਲੱਖ ਨਹੀਂ ਨਾ ਦਿੰਦਾ ਪਿੱਛੇ। ਮੈਂ ਦੱਸਦਾ ਕਿਵੇਂ। ਇਹ ਮਹੀਨੇ ਦੇ ਵਿੱਚ 4 ਬੁੱਧਵਾਰ ਪੈਂਦਾ, ਮਹੀਨੇ 'ਚ 4 ਬੁੱਧਵਾਰ ਪੈਂਦਾ ਇਹ।
ਕੋਈ ਮਾੜੀ ਗੱਲ ਹੈ? ਲੋਕਾਂ ਦੀਆਂ ਸਮੱਸਿਆਵਾਂ ਹੱਲ ਹੁੰਦੀਆਂ ਨੇ।
ਮੈਂ ਭਾਜੀ ਸੁਣੋ, ਸੁਣੋ, ਮੈਂ ਦੱਸਦਾ ਤੁਹਾਨੂੰ। ਜਿਹੜੀ ਇਹ ਘਰੇ ਲੋਕ ਅਦਾਲਤ ਲਾ ਕੇ ਬਹਿੰਦਾ ਵਾ, ਇੱਕ ਬੁੱਧਵਾਰ ਦੇ ਵਿੱਚ 25 ਜਾਂ 30 ਕਾਲਾਂ ਹੁੰਦੀਆਂ ਨੇ, 25 ਜਾਂ 30 ਬੰਦਿਆਂ ਦੇ ਪੈਸੇ ਵਾਪਸ ਕਰਾਉਂਦਾ ਹੋਊਗਾ ਇਹ, ਚਲੋ ਮੰਨ ਲਓ, ਠੀਕ ਆ ਜੀ। ਦੂਜੀ ਗੱਲ, ਤੇ ਇੱਕ ਆਪਾਂ ਮਿਨੀਮਮ ਰੱਖ ਲੈਂਦੇ 25, 25 ਇੰਟੂ 4 ਬੁੱਧਵਾਰ 100 ਹੋ ਗਿਆ ਮਹੀਨੇ ਦਾ, 100 ਬੰਦਿਆਂ ਨੂੰ ਪੈਸੇ ਵਾਪਸ ਕਰਾਤੇ। ਇੱਕ ਬੰਦੇ ਤੋਂ ਇਹਨੇ ਘੱਟੋ ਘੱਟ ਫੀਸ ਰੱਖੀ ਹੋਈ ਆ 10,000 ਰੁਪਈਆ।
ਉਹਦਾ ਕੀ ਸਬੂਤ ਆ ਤੁਹਾਡੇ ਕੋਲੇ ਫੀਸ ਰੱਖੀ ਹੈ?
ਮੈਂ ਦਿੰਦਾ, ਮੈਂ ਦਿੰਦਾ, ਮੈਂ ਦਿੰਦਾ। 100 ਇੰਟੂ 10,000, 10 ਲੱਖ ਰੁਪਈਆ ਹੋ ਗਿਆ ਮਹੀਨੇ ਦਾ। 99 ਬੋਲੇ ਨਹੀਂ, ਇੱਕ ਬੋਲ ਪਏ। 99 ਬੋਲੇ ਨਹੀਂ, ਇੱਕ ਬੋਲ ਪਈ।
ਤੁਸੀਂ ਇੱਕ ਇੱਕ ਗੱਲ ਦੱਸੋ ਮੈਨੂੰ, ਤੁਸੀਂ ਇੰਟੂ ਗੁਣਾ ਕਰਕੇ ਤਾਂ ਦੱਸਤੀ ਵੀ 100 ਨੂੰ 10,000 ਤੇ ਗੁਣਾ ਕਰ ਲਓ।
ਬਿਲਕੁਲ।
10 ਲੱਖ ਬਣ ਗਿਆ। ਜਿਹੜੇ ਬੰਦਿਆਂ ਦਾ 10-10 ਲੱਖ ਰੁਪਈਆ ਸੀ, ਜੇ ਆਪਾਂ ਤੁਹਾਡੇ ਮੁਤਾਬਕ ਵੀ ਚੱਲ ਪਈਏ, ਮੰਨ ਲਓ ਤੁਹਾਡਾ 10 ਲੱਖ ਰੁਪਈਆ ਡੁੱਬਿਆ ਪਿਆ ਹੋਵੇ।
ਹਾਂਜੀ।
ਤੁਹਾਨੂੰ 10,000 ਰੁਪਈਆ ਜੇ ਤੁਸੀਂ ਇੱਕ ਤਰ੍ਹਾਂ ਦਾ ਜੇ ਦੇ ਵੀ ਦੋਗੇ, ਮੈਂ ਨਹੀਂ ਕਹਿੰਦਾ, ਵੈਸੇ ਹੀ ਗੱਲ ਕਰਦੇ ਹਾਂ ਮੈਂ, ਵੀ ਜੇ 10,000 ਰੁਪਈਆ ਤੁਸੀਂ ਦੇ ਵੀ ਦੋਗੇ, ਤੁਹਾਡਾ 9,90,000 ਰੁਪਈਆ ਵਾਪਸ ਆਉਂਦਾ ਹੈ, ਤੁਹਾਨੂੰ 10,000 ਕੀ ਦੁਖਦਾ ਗਾ?
ਨਹੀਂ ਨਹੀਂ ਬਾਈ ਜੀ, ਮੈਂ ਤੁਹਾਨੂੰ ਗੱਲ ਉਹ ਨਹੀਂ ਕਹਿ ਰਿਹਾ ਹੈਗਾ।
ਤਕਲੀਫ ਕੀ ਹੈ?
ਇਹ ਤਾਂ ਮੈਂ ਕਹਿ ਹੀ ਰਿਹਾ ਤੁਹਾਨੂੰ ਗੱਲ, ਤੁਸੀਂ ਗੱਲ ਨਹੀਂ ਸਮਝੇ ਮੇਰੀ। ਜਿਹੜੇ ਲੋਕਾਂ ਦੇ ਪੈਸੇ ਵਾਪਸ ਕਰਾਏ ਆ, ਹੁਣ ਮੈਂ ਤੁਹਾਨੂੰ ਤਿੰਨ ਸਬੂਤ ਦਿੰਨਾ, ਤਿੰਨ ਸਬੂਤ, ਇਹਨੇ ਪੈਸੇ ਖਾਧੇ ਆ ਕਿ ਨਹੀਂ ਖਾਧੇ ਤੁਹਾਨੂੰ ਲੱਗ ਜੂ ਪਤਾ। ਤਿੰਨ ਸਬੂਤ ਦਿੰਨਾ। ਜਿਸ ਦਿਨ ਲੁਧਿਆਣੇ ਇਹਨੂੰ ਲੈ ਕੇ ਆਂਦਾ ਵਾ, ਉਧਰ 100 ਬੰਦੇ ਦਾ ਇਕੱਠ ਸੀ। ਅਗਲੇ ਦਿਨ 70 ਜਾਂ 50 ਰਹਿ ਗਏ। ਜਿੱਦਣ ਇਹਦੀ ਉਹ ਹੋਈ ਹੈ ਕੋਰਟ 'ਚ ਪੇਸ਼ੀ, 25-30 ਜਾਣੇ ਸੀ ਉਹ ਲੋਕਾਂ।
ਤੁਹਾਨੂੰ ਮੈਂ ਇੱਥੇ ਵੀ ਰੋਕਣਾਗਾ। ਨਹੀਂ, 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 ਤੁਸੀਂ ਕਹਿ ਰਹੇ ਹੋ ਵੀ ਭਾਨੇ ਮਗਰ ਬੰਦੇ ਘਟ ਗਏ। ਕੱਲ ਨੂੰ 29 ਤਰੀਕ ਹੈ, 29, ਤੁਸੀਂ ਇੱਕ ਗੱਲ ਦੇਖਿਓ, 29 ਤਰੀਕ ਨੂੰ, 29 ਤਰੀਕ ਨੂੰ ਇਕੱਠ ਹੋ, ਉਸ ਤੋਂ ਬਾਅਦ ਦੇ ਦੱਸਿਓ ਵੀ ਕਿੰਨਾ ਇਕੱਠ ਆ ਭਾਨੇ ਮਗਰ।
ਮੈਂ ਤੁਹਾਨੂੰ ਕੀ ਕਹਿ ਰਿਹਾ ਬਾਈ, ਮੈਂ ਤੁਹਾਨੂੰ ਕੀ ਕਹਿ ਰਿਹਾ, ਇੱਕ ਗੱਲ ਦੱਸੋ।
ਗੱਲ ਇਕੱਠ ਦੀ ਨਹੀਂ ਹੈਗੀ, ਗੱਲ ਇਕੱਠ ਦੀ ਨਹੀਂ ਹੈਗੀ ਬਾਈ। ਮੈਂ ਤੁਹਾਨੂੰ ਕੀ ਕਹਿ ਰਿਹਾ, ਇੱਕ ਗੱਲ ਦੱਸੋ।
ਤੁਸੀਂ ਕਹਿ ਰਹੇ ਹੋ ਵੀ ਪਹਿਲਾਂ ਭਾਨੇ ਸਿੱਧੂ ਮਗਰ ਇੰਨੇ ਬੰਦੇ ਸੀ, ਉਦੋਂ ਅਗਲੀ ਪੇਸ਼ੀ ਤੇ ਘਟ ਗਏ, ਤੁਸੀਂ ਇਹੀ ਗੱਲ ਕਹਿਣਾ ਚਾਹੁੰਦੇ ਹੋ।
ਹਾਂਜੀ,
ਪਰ ਤੁਸੀਂ
ਇਕੱਠ ਕਰਨ ਦਾ ਮੈਂ ਤੁਹਾਨੂੰ ਇੱਕ ਗੱਲ ਪੁੱਛ ਰਿਹਾ ਬਾਈ, ਇੱਕ ਗੱਲ ਪੁੱਛ ਰਿਹਾ ਮੈਂ ਤੁਹਾਨੂੰ। ਮੈਂ ਤੁਹਾਨੂੰ ਇਹ ਕਹਿ ਰਿਹਾ, ਜੇ ਇਹਨੇ ਕਿੰਨੇ ਬੰਦਿਆਂ ਦੇ ਹੁਣ ਤੱਕ ਸਾਲ ਡੇਢ ਸਾਲ ਹੋ ਗਏ ਸੀ ਇਹਨੂੰ ਏਜੰਟਾਂ ਦੇ ਪੈਸੇ ਵਾਪਸ ਕਰਾਉਂਦੇ ਨੂੰ, ਘੱਟੋ ਘੱਟ ਹਜ਼ਾਰਾਂ ਬੰਦਿਆਂ ਦੇ ਤਾਂ ਪੈਸੇ ਵਾਪਸ ਕਰਾਤੇ ਹੋਣਗੇ ਤੁਸੀਂ, ਤੁਹਾਡੇ ਹਿਸਾਬ ਨਾਲ ਚੱਲ ਪਓ।
ਜੀ ਬਿਲਕੁਲ।
ਠੀਕ ਆ ਜੀ, ਉਹ ਹਜ਼ਾਰ ਹੀ ਬੰਦਾ, 1000 ਬੰਦਾ ਲਾ ਲਓ, 1000 ਬੰਦਾ ਲਾ ਲਓ, ਉਹ 1000 ਚੋਂ 100 ਬੰਦਾ ਵੀ ਨਹੀਂ ਪਹੁੰਚਿਆ ਉੱਥੇ ਥਾਣੇ ਬਾਹਰ ਜਾਂ ਕਚਹਿਰੀਆਂ 'ਚ।
ਉਹ ਤਾਂ ਗੱਲ ਬਾਈ ਜੀ ਮੈਂ ਤੁਹਾਨੂੰ ਆਪਣੇ ਤੌਰ ਤੇ ਵੀ ਦੱਸ ਦਿੰਦਾ ਵੀ ਲੋਕ ਅੱਜ ਕੱਲ੍ਹ ਮਤਲਬੀ ਨੇ, ਪਰ ਫੇਰ ਵੀ ਤੁਸੀਂ ਦੇਖ ਲਿਓ 29 ਤਰੀਕ ਨੂੰ ਜਿੰਨੇ ਲੋਕਾਂ ਦੇ ਪੈਸੇ ਵਾਪਸ ਕਰਾਏ ਨੇ ਸਾਰੇ ਪਹੁੰਚਣਗੇ ਉੱਥੇ 29 ਤਰੀਕ ਨੂੰ। ਕੋਰਟ ਦੋਨੇ ਤੁਸੀਂ ਵੀ ਇੱਥੇ ਹੋ, ਤੁਸੀਂ ਵੀ ਦੇਖ ਲਿਓ।
ਮੈਂ ਤਾਂ ਕਹਿੰਦਾ ਇਕੱਠ ਹੋ ਜਵੇ, ਇਕੱਠ ਕਰੋ ਜੀ, ਸੱਦ ਕੇ ਲੱਖਾ ਸਿਧਾਣਾ ਇਕੱਠ ਕਰੇ। ਲੱਖਾ ਸਿਧਾਣਾ ਪਹਿਲੇ ਇਹ ਗੱਲ ਸਪਸ਼ਟ ਕਰੇ, ਉਹ ਇਕੱਠ ਕਾਹਦੇ ਵਾਸਤੇ, ਉਹਦਾ ਫਾਇਦਾ ਭਾਨੇ ਨੂੰ ਕਾਹਦਾ ਫਾਇਦਾ ਵਾ ਇਕੱਠ ਕੀਤੇ ਦਾ, ਮੈਨੂੰ ਇਹ ਤਾਂ ਦੱਸ ਦਿਓ।
ਬਾਈ ਜੀ ਇਕੱਠ ਮੂਹਰੇ ਸਾਰਾ ਕੁਝ ਹੀ ਹੋ ਜਾਂਦਾ, ਜੇ ਆਪਣੀ ਇਕੱਠ ਹੁੰਦਾ ਤਾਂ ਸਾਰਾ ਕੁਝ ਮੁਮਕਿਨ ਹੈ।
ਇਹ ਮੈਂ ਤੁਹਾਨੂੰ ਸਬੂਤ ਦਿੰਦਾ ਹੁਣ, ਚਾਹੁੰਦਾ ਲੱਖਾ ਵੀ ਨਹੀਂ ਕਿ ਭਾਨਾ ਬਾਹਰ ਆਵੇ, ਮੈਂ ਤੁਹਾਨੂੰ ਸਬੂਤ ਦਿੰਦਾ ਹੁਣ, ਸਬੂਤ ਦਿੰਦਾ, ਸਬੂਤ ਦਿੰਦਾ ਮੈਂ ਤੁਹਾਨੂੰ।
ਜੀ
ਭਾਨਾ ਸਿੱਧੂ ਆਪਣੇ ਚੱਕਿਆ ਵਾ ਕਿੰਨੀ ਤਰੀਕ ਨੂੰ? 3 ਜਾਂ 4 ਦਿਨ ਪਹਿਲਾਂ ਚੱਕਿਆ ਵਾ।
ਜੀ।
ਹਜੇ ਤੱਕ ਲੱਖਾ ਇੱਕ ਵਾਰ ਵੀ ਉਹਨਾਂ ਮੁਲਾਕਾਤ ਕਰਕੇ ਨਹੀਂ ਆਇਆ, ਪਹਿਲੀ ਗੱਲ। ਠੀਕ ਹੈ ਜੀ। 27 ਤਰੀਕ ਦਾ ਇਕੱਠ ਕਰਕੇ ਇਹਨਾਂ ਨੇ 29 ਦੇ ਪਾਤੀ, 27 ਨੂੰ ਇਕੱਠ ਨਹੀਂ ਕੀਤਾ, 29 ਨੂੰ ਪਾਤੀ। ਕਿਉਂ ਪਾਈ? ਪੁੱਛੋ ਲੱਖੇ ਨੂੰ।
ਉਹ ਤਾਂ ਪਰਿਵਾਰ ਨੇ ਜਿਹੜੀ ਤਰੀਕ ਦਿੱਤੀ ਹੈ ਨਾ, ਪਰਿਵਾਰ ਜਿਹੜਾ ਤਰੀਕ ਦਊਗਾ, ਕਾਲ ਦਊਗਾ, ਉਸ ਦਿਨ ਹੀ ਇਕੱਠ ਰੱਖਿਆ ਜਾਊ। ਇੱਕ ਯੂਨੀਅਨ ਦਾ ਸੀਗਾ, ਯੂਨੀਅਨ ਦਾ 26 ਤਰੀਕ ਨੂੰ, 26 ਤਰੀਕ ਨੂੰ ਟਰੈਕਟਰ ਮਾਰਚ ਸੀ ਯੂਨੀਅਨ ਦਾ,
ਠੀਕ ਹੈ ਜੀ,
26 ਤਰੀਕ ਨੂੰ ਟਰੈਕਟਰ ਮਾਰਚ ਸੀਗਾ ਤੇ ਉਸ ਤੋਂ ਬਾਅਦ 27 ਆ ਗਈ, ਅੱਜ 27 ਜਾਂ 28?
ਅੱਜ 28 ਹੈ ਜੀ।
28, 28 ਅੱਜ। 28 ਨੂੰ ਐਤਵਾਰ ਕਰਕੇ ਜਿਹੜੇ ਕੋਈ ਵਿਆਹ ਸ਼ਾਦੀ ਚੱਲੀ ਜਾਂਦੇ ਉਹ ਸਿਸਟਮ ਵੀ ਦੇਖਣਾ ਪੈਂਦਾ। ਹੁਣ 29 ਤਰੀਕ ਨੂੰ ਜਿਹੜੀ, ਇੱਕ ਤਾਂ 29 ਤਰੀਕ ਨੂੰ ਉਹ ਹੈਗਾ ਵੀ ਸਾਰੀਆਂ ਯੂਨੀਅਨਾਂ ਦੇ ਵੀ ਸਾਰੀ ਰਾਏ ਲੈ ਕੇ ਚੱਲਣਾ ਪੈਂਦਾ ਨਾ ਵੀ ਕਿਹੜੇ ਦਿਨ ਇਕੱਠ ਰੱਖਣਾ। ਉਹ ਹੁਣ ਤੇਰੇ ਤੈਨੂੰ ਜਾਂ ਮੈਨੂੰ ਪੁੱਛ ਕੇ ਥੋੜ੍ਹੀ ਰੱਖਣਾ।
ਮੈਂ ਤੁਹਾਨੂੰ ਇੱਕ ਚੀਜ਼ ਮੈਂ ਤੁਹਾਨੂੰ ਇੱਕ ਵੀਡੀਓ ਤੇ ਸ਼ੇਅਰ ਕਰ ਦਿੰਦਾ ਹੁਣੇ ਥੋੜੀ ਦੇਰ ਤੱਕ।
ਤੁਸੀਂ ਦੱਸ ਹੀ ਦਿਓ, ਰਿਕਾਰਡ ਦੇ ਵਿੱਚ ਦੱਸ ਦਿਓ, ਕੋਈ ਚੱਕਰ ਨਹੀਂ।
ਇੱਕ ਇਹ ਆਪਣੇ ਡਕੌਂਦਾ ਯੂਨੀਅਨ ਵਾਲਿਆਂ ਨੇ ਇੱਕ ਵੀਡੀਓ ਪਾਈ ਆ ਪਰਸੋਂ ਬੰਦੇ ਨੇ।
ਜੀ
ਉਹ ਕਹਿੰਦੇ ਜੀ ਹੁਣ ਤੱਕ ਇਹਨੂੰ ਤਾਂ ਬਚਿਆ ਰਿਹਾ ਕਿ ਡਕੌਂਦਾ ਯੂਨੀਅਨ ਨਾਲ ਜੁੜਿਆ ਹੋਇਆ ਸੀ ਇਹ ਬੰਦਾ।
ਜੀ।
ਉਹ ਬੰਦਾ ਖਜ਼ਾਨਚੀ ਵੀ ਆ ਡਕੌਂਦਾ ਯੂਨੀਅਨ ਦਾ ਤੇ ਜਨਰਲ ਸਕੱਤਰ ਵੀ ਆ ਉਹ ਬੰਦਾ।
ਉਹ ਕਹਿੰਦਾ ਜੀ ਇਹਨੇ ਕਦੇ ਦੇਖੋ, ਇਹ ਕਹਿੰਦਾ ਲੱਕ ਇਹਨਾਂ ਦੀ ਇਹ ਕੀ ਕਹਿੰਦਾ ਸੀ ਹੁਣ, ਕਹਿੰਦਾ ਭਾਨਾ ਉਹ ਸਰੇਆਮ ਕਹਿ ਰਿਹਾ, ਕਹਿੰਦਾ ਲੱਖਾ ਛੁਡਾ ਲਵੇ, ਹੁਣ ਛੁਡਾਉਂਦਾ ਕਾਹਦੀ ਲੱਖਾ ਇਹਨੂੰ ਭਾਨੇ ਨੂੰ? ਕਹਿੰਦਾ ਅੱਗੇ ਕੀ ਹੁੰਦਾ ਸੀ, ਜਦੇ ਡਕੌਂਦਾ ਯੂਨੀਅਨ ਨੂੰ ਪਹੁੰਚ ਜਾਂਦੀ ਸੀ, ਜਦੇ 2 ਮਿੰਟ ਚ ਛੱਡ ਦਿੰਦੇ ਸੀ। ਹੁਣ ਇਹ ਕਿ ਇੱਕ ਦੂਜਾ ਇਹ ਲੱਖਾ ਕਿਉਂ ਨਹੀਂ ਛੁਡਾ ਰਿਹਾ? ਹੁਣ ਪਤਾ ਹੋਵੇ ਕਿ ਤੁਰਦਾ ਨਹੀਂ ਕਹਿੰਦਾ ਕੋਈ ਨਾਲ, ਯੂਨੀਅਨ ਤੋਂ ਬਿਨਾਂ ਤੁਰਨਾ ਨਹੀਂ ਕਿਸੇ ਨੇ। ਕਹਿੰਦਾ ਝੰਡੀ ਤੂੰ ਨਹੀਂ ਸਾਡੀ ਚੱਕਣੀ, ਬੈਚ ਤੂੰ ਨਹੀਂ ਸਾਡਾ ਲਾਉਣਾ, ਫੰਡ ਤੂੰ ਨਹੀਂ ਇਕੱਠਾ ਕਰਕੇ ਦੇਣਾ ਯੂਨੀਅਨ ਨੂੰ। ਤੇ ਫੇਰ ਫੋਨ ਕਰਦੇ ਡਕੌਂਦਾ ਯੂਨੀਅਨ ਨੂੰ ਕਿ ਆਓ ਭਾਈ। ਕਹਿੰਦਾ ਸਵੇਰ ਦੇ 10 ਫੋਨ ਆ ਗਏ ਸਾਨੂੰ ਇਹਦੇ ਭਰਾ ਦੇ ਕਿ ਭਾਈ ਤੁਰੋ, ਸਾਡੇ ਨਾਲ ਕੋਈ ਨਹੀਂ ਤੁਰ ਰਿਹਾ। ਇਹ ਵਰਡਿੰਗ ਸੀਗੀ, ਔਰ ਹਜੇ ਵੀ ਪਈ ਆ ਵੀਡੀਓ ਹਜੇ ਵੀ। ਉਹਦਾ ਭਰਾ ਸਰੇਆਮ ਕਹਿ ਰਿਹਾ ਭਾਨੇ ਦਾ ਕਿ ਸਾਨੂੰ ਹਰੇਕ ਨੇ ਜਵਾਬ ਦਿੱਤਾ ਤੁਰਨ ਤੋਂ। ਉਹ ਕਿਉਂ ਦਿੱਤਾ ਜਵਾਬ? ਕਿਉਂਕਿ ਆਪਾਂ ਹਵਾ 'ਚ ਪਹੁੰਚ ਗਏ ਉੱਚੇ, ਬਾਹਲੀ ਉੱਚੀ ਹਵਾ 'ਚ ਪਹੁੰਚ ਗਏ। ਇਹ ਮੈਂ ਤੁਹਾਨੂੰ ਵੀਡੀਓ ਵੀ ਸ਼ੇਅਰ ਕਰ ਦੂੰ, ਲਾ ਦਿਓ ਵਿੱਚ। ਉਹ ਸਰੇਆਮ ਕਹਿ ਰਿਹਾ ਬੰਦਾ, ਕਹਿੰਦਾ 10 ਫੋਨ ਆ ਗਏ ਇਹਦੇ ਭਰਾ ਦੇ ਸਾਨੂੰ ਕਿ ਭਾਈ ਸਾਡੇ ਨਾਲ ਕੋਈ ਹੱਥ ਨਹੀਂ ਸਾਡਾ ਵੰਡ ਰਿਹਾ, ਹੱਥ ਫੜੋ ਸਾਡਾ, ਸਾਡੇ ਨਾਲ ਬਹੁਤ ਹੋ ਗਈ। ਕਹਿੰਦੇ ਜੇ ਆਪਾਂ ਇੰਨੇ ਚੰਗੇ ਹੁੰਦੇ ਤਾਂ ਲੋਕ ਖੜਦੇ ਨਾ ਆ ਕੇ ਬਾਈ, ਆ ਕੇ ਖੜਦੇ ਨਾ।
ਬਾਈ ਜੀ ਕਲੀਅਰ ਹੋਊਗਾ ਸਾਹਮਣੇ 29 ਤਰੀਕ।
ਮੈਨੂੰ ਇੱਕ ਚੀਜ਼ ਦੱਸੋ ਬਾਈ, ਜ਼ਮਾਨਤ ਹੋਈ, ਠੀਕ ਹੈ ਜੀ, ਉੱਥੇ ਰਫਤਾਰ ਨੇ ਆਪਣੇ ਲੱਡੂ ਵੰਡੇ ਕਚਹਿਰੀਆਂ ਦੇ ਵਿੱਚ। ਇੱਕ ਫਿਰੌਤੀ ਮੰਗਣ ਵਾਲੇ ਕੇਸ 'ਚ ਬੰਦੇ ਦੀ ਜ਼ਮਾਨਤ ਹੁੰਦੀ, ਉੱਥੇ ਲੱਡੂ ਵੰਡੇ ਜਾ ਰਹੇ ਕਚਹਿਰੀਆਂ 'ਚ। ਜੇ ਕੱਲ ਨੂੰ ਉਸੇ ਕੇਸ 'ਚ ਇਹਨੂੰ ਸਜ਼ਾ ਹੋ ਗਈ, ਰਫਤਾਰ ਲੱਡੂ ਵੰਡੂਗਾ ਦੁਬਾਰਾ?
ਚਲੋ ਉਹਨਾਂ ਲਈ ਖੁਸ਼ੀ ਦੀ ਗੱਲ ਸੀ, ਖੁਸ਼ੀ ਅਗਲਾ ਜ਼ਾਹਰ ਕਰੇ।
ਦੂਜੀ ਗੱਲ ਸੁਣੋ, ਦੂਜੀ ਗੱਲ।
ਤੁਹਾਨੂੰ ਕਿਉਂ ਤਕਲੀਫ ਹੈ ਇਹ ਚੀਜ਼ਾਂ ਤੋਂ? ਜਿਹੜਾ ਮੇਰਾ ਸਵਾਲ ਹੈ, ਤੁਹਾਨੂੰ ਕਿਉਂ ਤਕਲੀਫ ਹੈ ਇਹ ਚੀਜ਼ਾਂ?
ਮੈਨੂੰ ਇੱਕ ਚੀਜ਼ ਦੱਸੋ ਬਾਈ ਜੀ, ਇੱਕ ਚੀਜ਼ ਦੱਸੋ। ਇੱਕ ਗੱਗੀ ਸ਼ਰਮਾ ਦਾ ਪੇਜ ਆ, ਭਾਨਾ ਸਿੱਧੂ ਦਾ ਜਿਹੜਾ ਪੇਜ ਪੂਜ ਚਲਾਉਂਦਾ ਮੁੰਡਾ, ਗੱਗੀ ਸ਼ਰਮਾ ਨਾਮ ਦਾ, ਉਹਦੇ ਪੇਜ ਤੇ ਵੀਡੀਓ ਪਾਓ। ਉਹਨੇ ਉਸੇ ਦਿਨ ਜਿੱਦਣ ਜ਼ਮਾਨਤ ਹੋਈ ਇੱਕ ਵੀਡੀਓ ਪਾਈ, ਕਹਿੰਦਾ ਜਿਹੜੇ ਜ਼ਬਾਨਾਂ ਚੱਕਦੇ ਸੀ ਜਾਂ ਜਿਹੜੀਆਂ ਪੂਛ ਆਪਣੇ ਪਿਛਵਾੜੇ 'ਚ, ਪਤਾ ਨਹੀਂ ਬਹੁਤ ਗੰਦੀ ਗੱਲ ਕਹੀ ਉਹਨੇ ਬੰਦੇ ਨੇ। ਉਹ ਆਹ ਗੱਲਾਂ ਕਰਨ ਵਾਲੀਆਂ ਨੇ ਬਾਈ, ਦੱਸੋ ਤੁਸੀਂ ਫਿਰ। ਅਸੀਂ ਕੁਛ
ਬਿਲਕੁਲ, ਜੇ ਕੋਈ ਗਲਤ ਬੋਲਦਾ ਹੈਗਾ, ਕੋਈ ਵੀ ਹੈ।
ਨਹੀਂ, ਇੱਥੇ ਪਰਚਾ ਹੋਇਆ, ਹੁਣ ਵੀ ਪੈ ਰਿਹਾ ਪਰਚੇ। ਅਸੀਂ ਕੋਈ ਥਾਪੀ ਮਾਰੀ ਹੁਣ ਤੱਕ? ਇੱਕ ਵਾਰੀ ਦੱਸ ਦਿਓ ਜੇ ਥਾਪੀ ਮਾਰੀ ਤਾਂ। ਇਹ ਜ਼ਮਾਨਤ ਕਰਾ ਕੇ, ਮੈਂ ਕਹਿੰਦਾ ਤੁਹਾਡੇ ਕੋਲ ਦੂਜਾ ਫੋਨ ਹੋਊ, ਮੇਰੇ ਕੋਲ ਤਾਂ ਹੈ ਨਹੀਂਗਾ। ਗੱਗੀ ਸ਼ਰਮਾ ਦਾ ਪੇਜ ਖੋਲੋ, ਸ਼ਰਮ ਆਉਂਦੀ ਦੇਖਦੇ ਵੀਡੀਓ, ਉਹ ਕੀ ਕੁਛ ਬੋਲਿਆ ਉਹ।
ਬਿਲਕੁਲ ਬਾਈ ਜੀ, ਜੇ ਕੋਈ ਗਲਤ ਬੋਲਦਾ ਹੈ, ਉਹਨੂੰ ਜ਼ਰੂਰ ਉਹ ਤੇ ਕਾਰਵਾਈ ਹੋਣੀ ਚਾਹੀਦੀ ਹੈ।
ਤੇ ਹੁਣ ਕਾਹਤੇ ਰੋਂਦੇ ਨੇ ਫਿਰ ਜੇ ਕਾਰਵਾਈ ਹੋ ਰਹੀ ਹੈ, ਨਾ ਰੋਣ। ਹੁਣ ਕਾਹਤੇ ਰੋਂਦੇ ਪਏ ਨੇ ਫਿਰ?
ਨਹੀਂ, ਤੁਹਾਨੂੰ ਕੀ ਤਕਲੀਫ ਆ? ਮੇਰਾ ਜਿਹੜਾ ਕੁਐਸਚਨ ਇਹ ਆ ਵੀ ਤੁਹਾਨੂੰ ਤਕਲੀਫ ਕਿਉਂ ਆ ਰਹੀ ਹੈ ਵੀ ਜੇ ਲੋਕਾਂ ਦੇ ਪੈਸੇ ਵਾਪਸ ਹੋ ਰਹੇ ਨੇ, ਤੁਹਾਨੂੰ ਕਿਉਂ ਤਕਲੀਫ ਹੈ?
ਮੈਨੂੰ ਹੈਗੀ ਆ ਬਾਈ।
ਤੁਸੀਂ ਉਹ ਚੀਜ਼ ਦਾ ਆਨਸਰ ਦਿਓ।
ਮੈਂ ਤੁਹਾਨੂੰ ਇੱਕ ਚੀਜ਼ ਦੱਸਦਾ, ਮੈਂ ਕੀ ਕਹਿ ਰਿਹਾ, ਇਹ ਪਹਿਲਾਂ ਜੇ ਇਹ ਸਹੀ ਹੁੰਦਾ ਨਾ, ਮੈਨੂੰ ਇੱਕ ਚੀਜ਼ ਦੱਸੋ, ਜਿਹੜਾ ਇਹਨੇ ਹਫ਼ਤੇ 'ਚ ਇੱਕ ਬੁੱਧਵਾਰ ਰੱਖਿਆ ਹੋਇਆ ਸੀ ਸਿਰਫ। ਇਹਦੇ ਨਾਲ ਯੂਥ ਬਹੁਤ ਜੁੜਿਆ ਹੋਇਆ ਵਾ।
ਤੁਸੀਂ ਤਾਂ ਕਹਿੰਦੇ ਸੀ ਮਗਰ ਨਹੀਂ ਕੋਈ। ਨਹੀਂ, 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 ਪਹਿਲਾਂ ਤੁਸੀਂ ਕਹਿ ਕੇ ਹਟੇ ਹੋ ਵੀ ਇਹਦੇ ਮਗਰ 100 ਬੰਦਾ ਸੀ, ਮੁੜ ਕੇ ਘਟ ਗਏ, ਕੋਈ ਮਗਰ ਨਹੀਂ ਗਿਆ। ਹੁਣ ਤੁਸੀਂ ਕਹਿ ਰਹੇ ਹੋ ਵੀ ਯੂਥ ਬਹੁਤ ਇਹਦੇ ਮਗਰ।
ਉਹ ਯਾਰ ਬਾਈ, ਗੱਲ ਤਾਂ ਸੁਣ ਲਓ ਮੇਰੀ, ਤੁਹਾਨੂੰ ਮੈਂ ਕਹਿਣਾ ਕੀ ਚਾਹੁੰਦਾ, ਪੂਰੀ ਗੱਲ ਤਾਂ ਸੁਣੋ।
ਸੁਣਾਓ।
ਜਿਹੜੇ ਏਜੰਟਾਂ ਦੇ ਦਫ਼ਤਰ 'ਚ ਵੜਦਾ ਸੀ, ਮੁੰਡੇ ਲਿਜਾ ਕੇ ਵੜਦਾ ਸੀ, ਇਕੱਲਾ ਤਾਂ ਨਹੀਂ ਵੜਦਾ ਸੀ। ਉਹ ਗੱਲ ਕਹਿ ਰਿਹਾ ਮੈਂ ਤੁਹਾਨੂੰ। ਇਕੱਲਾ ਤਾਂ ਕਦੇ ਕਿਸੇ ਦਫ਼ਤਰ ਗਿਆ ਨਹੀਂ, ਮੁੰਡੇ ਲੈ ਕੇ ਜਾਂਦਾ ਸੀ, ਤਿੰਨ ਚਾਰ ਗੱਡੀਆਂ ਭਰ ਕੇ ਜਾਂਦੇ ਸੀ ਨਾ।
ਉਹ ਤਾਂ ਜਾਣਾ ਹੀ ਪੈਂਦਾ ਬਾਈ ਜੀ, ਜਦੋਂ ਸਰਕਾਰਾਂ ਨਾਕਾਮ ਹੋ ਜਾਣ, ਜਦੋਂ ਕਿਸੇ ਵੀ ਕੰਮ ਦੇ ਵਿੱਚ ਸਰਕਾਰਾਂ ਨਾਕਾਮ ਹੋ ਜਾਣ ਤੇ ਉਦੋਂ ਫਿਰ ਲੋਕਾਂ ਨੂੰ ਇਕੱਠੇ ਹੋਣਾ ਪੈਂਦਾ ਤੇ ਇਸੇ ਤਰ੍ਹਾਂ ਹੀ ਨੱਥ ਪਾ ਕੇ ਜਿਹੜੇ ਪੈਸੇ ਕਢਵਾਏ ਨੇ ਲੋਕਾਂ ਦੇ।
ਮੈਂ ਤੁਹਾਨੂੰ ਕੀ ਕਹਿ ਰਿਹਾ,
ਹਜ਼ਾਰਾਂ ਵੀਡੀਓ ਤੁਹਾਨੂੰ ਮੈਂ ਸੈਂਡ ਕਰ ਦਿੰਦਾ। ਹਜ਼ਾਰਾਂ ਪਰਿਵਾਰ ਤੁਹਾਨੂੰ ਮੈਂ ਸੈਂਡ ਕਰ ਦਿੰਦਾ ਵੀਡੀਓ, ਜਿਹੜੇ ਕੈਮਰੇ ਸਾਹਮਣੇ ਉਹਨਾਂ ਨੇ ਆ ਕੇ ਕਿਹਾ ਵੀ ਸਾਡੇ ਪੈਸੇ ਵਾਪਸ ਕਰਵਾਤੇ।
ਨਹੀਂ, ਨਹੀਂ, ਮੈਂ ਤੁਹਾਨੂੰ ਇੱਕ